26 ਦਿਨਾਂ ਦੇ ਵਿੱਚ ਝੱਟ ਤਿੰਨ ਜਥੇਦਾਰਾਂ ਨੂੰ ਹਟਾ ਦੇਣਾ, 2 ਦਸੰਬਰ ਵਾਲੇ ਹੁਕਮ ਨਾ ਮੰਨਣੇ,
ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ ਨੂੰ। ਉਦੋਂ ਤੱਕ ਇਹ ਦੋਨੇ ਜਣੇ ਚੁੱਪ ਰਹੇ ਤੇ ਜਿੱਦਣ ਤਨਖਾਹੀਆ ਕਰਾਰ ਦੇ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ, ਛਾਲਾਂ ਮਾਰ ਕੇ ਅਕਾਲ ਤਖਤ ਤੇ ਪਹੁੰਚ ਗਏ।
ਜਥੇਦਾਰਾਂ ਦੇ ਉੱਤੇ ਕਿੰਤੂ ਪਰੰਤੂ ਹੋ ਰਿਹਾ। ਕੀ ਇਤਿਹਾਸ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੇ ਕਦੇ ਵਿਵਾਦ ਉੱਠੇ ਨੇ?
ਜਦੋਂ ਗਿਆਨੀ ਗੁਰਬਚਨ ਸਿੰਘ ਨੇ ਬਿਨਾਂ ਮੰਗੇ ਤੋਂ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਤੇ ਕੌਮ ਦੇ ਰੋਹ ਅੱਗੇ ਫੈਸਲਾ ਵਾਪਸ ਕਰਨਾ ਪਿਆ ਤੇ ਗੁਰਬਚਨ ਸਿੰਘ ਨੂੰ ਆਪਣੀ ਜਥੇਦਾਰੀ ਗਵਾਉਣੀ ਪਈ।
ਇਹ Punjab ਦੇ ਵਿੱਚ ਧਰਮ ਪਰਿਵਰਤਨ ਸਿਖਰਾਂ ਤੇ ਆ, ਬੰਦੀ ਸਿੰਘ ਵਾਲਾ ਮਸਲਾ ਕੋਈ ਹੱਲ ਨਹੀਂ ਹੋ ਰਿਹਾ, ਬੇਅਦਬੀ ਮਾਮਲੇ 'ਚ ਕੋਈ ਇਨਸਾਫ ਨਹੀਂ ਨਜ਼ਰ ਆ ਰਿਹਾ।
ਇਹ ਕੁਦਰਤ ਦੇ ਵਿਧਾਨ ਦੇ ਵਿੱਚ ਸਭ ਕੁਝ ਚੱਲਦਾ ਹੈ ਵੀ ਅਕਾਲ ਤਖਤ ਤੋਂ ਕੁਲਦੀਪ ਸਿੰਘ ਗੜਗੱਜ ਨੇ ਕਿਹੜੀ RSS ਦੇ ਕਹੇ ਤੇ ਕਿਹਾ ਕੀਤਾ, ਕਿਹੜੀ BJP ਦੇ ਕੀਤਾ? ਤੁਹਾਡੇ ਸਾਹਮਣੇ ਅਗਲੇ ਚਪੇੜਾਂ ਮਾਰ ਕੇ ਤੁਹਾਤੋਂ ਹਰਿਆਣਾ ਦੀ ਕਮੇਟੀ ਖੋਹ ਕੇ ਲੈ ਗਏ, ਤੁਸੀਂ ਕੀ ਕਰ ਲਿਆ? ਤੁਹਾਡੇ ਇੱਕ ਧਰਨਾ ਨੂੰ ਲੱਗਿਆ। ਹੁਣ ਪਟਨਾ ਸਾਹਿਬ ਤੇ ਵਿਵਾਦ ਹੈ ਅਕਾਲ ਤਖਤ ਸਾਹਿਬ ਦਾ, ਤਾਂ ਸਾਡਾ ਕੰਮ ਸ਼੍ਰੋਮਣੀ ਕਮੇਟੀ ਦਾ ਇਹ ਕੰਮ ਥੋੜੀ ਆ ਵੀ ਉਹ ਰੋਵੇ ਵੀ ਆਹ ਹੋ ਰਿਹਾ।
ਉਹ ਤਾਂ ਨਿਬੇੜਨਾ ਉਹਨੇ, ਹੱਲ ਕਰਨਾ।
ਉਹਦਾ ਮਸਲਾ ਹੈ ਵੀ ਉਹ ਨਿਬੇੜੇ, ਇਹਨੂੰ ਹੱਲ ਕਰੇ।
ਤਨਖਾਹੀ ਵਾਲਾ ਹੁਕਮ ਪਟਨਾ ਸਾਹਿਬ ਵਾਲਾ ਮਜੀਠੀਏ ਦੇ ਲਈ ਮੰਨ ਗਏ, ਪੁੱਤ ਨੇ ਮਨਾ ਕਰ ਦਿੱਤਾ, ਝੱਟ ਫਿਰ ਅਕਾਲ ਤਖਤ ਸਾਹਿਬ ਤੋਂ ਫੈਸਲਾ ਸੁਣਵਾਤਾ।
ਜਿਹੜਾ ਇਹ ਹੈ ਵੀ ਉੱਥੋਂ ਦੀ ਕਾਰਵਾਈ ਨੂੰ ਮਾਨਤਾ ਨਹੀਂ ਮਿਲਦੀ ਤੇ ਫਿਰ ਬਿਕਰਮ ਮਜੀਠੀਆ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਸੀ ਉਦੋਂ ਮਾਨਤਾ ਕਿਵੇਂ ਮਿਲੀ? ਮੇਰਾ ਕਹਿਣ ਦਾ ਮਤਲਬ ਇਹ ਆ,
ਸਰਕਾਰ ਹੁਣ ਬੇਅਦਬੀ ਮਾਮਲੇ ਦੇ ਵਿੱਚ ਨਵਾਂ ਬਿੱਲ ਲਿਆਉਣ ਜਾ ਰਹੀ ਹੈ, ਕਾਨੂੰਨ ਬਣਾਉਣ ਜਾ ਰਹੀ ਆ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਜਾਗਤ ਜੋਤ ਗੁਰੂ ਨੇ, ਸੁਪਰੀਮ ਕੋਰਟ ਨੇ ਇਹ ਮੰਨਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਜਾਇਦਾਦਾਂ ਲੱਗਦੀਆਂ ਨੇ।
ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ, ਉਹਨਾਂ ਨੇ ਮੰਨਿਆ ਨਹੀਂ ਹੈਗਾ, ਫਿਰ ਅੱਗੇ ਅੱਗੇ ਰੀਤ ਨਹੀਂ ਵਧੂਗੀ, ਇਹਦਾ ਨੁਕਸਾਨ ਨਹੀਂ ਹੋਊ ਕੌਮ।
ਇਸੇ ਕਰਕੇ ਤਾਂ ਮੈਂ ਤੁਹਾਡੇ ਕੋਲ ਖੜਿਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਜੇ ਵੀ ਕਹਿਣਾ ਕਿ ਸੁੱਤੇ ਹੋਏ ਜਾਗ ਲਓ। ਐਡੀ ਤੁਹਾਨੂੰ ਰਣਜੀਤ ਸਿੰਘ ਦੇ ਨਾਲ ਕੀ ਤੁਹਾਡਾ ਜੁੜਿਆ ਹੈ ਵੀ ਜਿਹੜਾ ਉਹਨੂੰ ਤੁਸੀਂ ਹਰ ਹਾਲ ਉਹਨੂੰ ਤੁਸੀਂ ਕਲੀਨ ਦੇਖਣਾ ਚਾਹੁੰਦੇ ਹੋ? ਪਟਨਾ ਸਾਹਿਬ ਤਖਤ ਜਾਣੇ ਜਿੱਥੇ ਦਾ ਮਸਲਾ, ਉੱਥੇ ਉਹਨੇ ਨੌਕਰੀ ਕੀਤੀ, ਉੱਥੇ ਉਹ ਆਪਣਾ ਟਾਈਮ ਬਿਤਾਇਆ। ਤੋ ਸਾਨੂੰ ਇਹਦੇ ਵਿੱਚ ਕੀ ਇੱਥੇ ਆਫਤ ਆਈ ਹੋਈ ਸੀਗੀ? ਤੁਹਾਨੂੰ ਲੱਗਦਾ ਸੀ ਕਿ ਗਿਆਨੀ ਰਣਜੀਤ ਸਿੰਘ ਨਾਲ ਧੱਕਾ ਹੋ ਰਿਹਾ ਹੈ, ਉਹ ਆਹ ਵਜ੍ਹਾ। ਤੁਸੀਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਵੀ ਲਿਖ ਦਿੰਦੀ, ਉੱਥੇ ਦੀ ਕਮੇਟੀ ਨੂੰ ਲਿਖਦੀ, ਅਕਾਲ ਤਖਤ ਵੱਲੋਂ ਇਹਨਾਂ ਨੂੰ ਲਿਖ ਦਿੰਦੇ, ਕੌਮ ਨੂੰ ਦੱਸ ਦਿੰਦੇ। ਤੁਸੀਂ ਚਿੱਠੀ ਦੇ ਵਿੱਚ ਇੱਕ ਫੈਸਲਾ ਕਰ ਲਿਆ ਕਿ ਆਹ ਤੁਹਾਡਾ ਕ੍ਰਾਈਟੇਰੀਆ ਤੇ ਆਹ ਸਾਡਾ ਕ੍ਰਾਈਟੇਰੀਆ, ਸਾਡਾ ਵੱਡਾ ਕ੍ਰਾਈਟੇਰੀਆ। ਤੁਸੀਂ ਇਸ ਲਈ ਦੱਸ ਰਹੇ ਹੋ ਨਾ ਹੁਣ ਚਿੱਠੀ ਦੱਸ ਕੇ ਵੀ ਅਕਾਲ ਤਖਤ ਸਾਹਿਬ ਸਮਰੱਥਾ ਰੱਖਦਾ ਇਹ ਗੱਲ ਦੀ, ਪਰ ਨਾਲ ਇਹ ਵੀ ਤਾਂ ਹੈ ਵੀ ਜਿਹੜੇ ਤਖਤਾਂ ਦੇ ਖੇਤਰੀ ਮਸਲੇ ਉਹ ਤਖਤ ਨਜਿੱਠਣਗੇ।
ਸਿੱਖ ਕੌਮ ਦੇ ਸਾਹਮਣੇ ਨਵੇਂ-ਨਵੇਂ ਸੰਕਟ ਪੈਦਾ ਹੋ ਰਹੇ ਨੇ, ਨਵੀਆਂ-ਨਵੀਆਂ ਦੁਵਿਧਾਵਾਂ ਖੜੀਆਂ ਹੋ ਰਹੀਆਂ ਨੇ। ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਹੁਣ ਮੁੱਦਾ ਚੱਲ ਰਿਹਾ ਤਾਂ ਦੋ ਤਖਤ ਆਹਮੋ ਸਾਹਮਣੇ ਨੇ। ਪਟਨਾ ਸਾਹਿਬ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕਈ ਐਲਾਨ ਕੀਤੇ ਗਏ, ਕਾਰਵਾਈਆਂ ਕੀਤੀਆਂ ਗਈਆਂ, ਚਾਹੇ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੁਣ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਨੇ, ਜੋ ਕਿ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਦੂਜੇ ਪਾਸੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਉਸ ਫੈਸਲੇ ਨੂੰ ਪਲਟ ਦਿੱਤਾ। ਪਰ ਜਦੋਂ ਅਜਿਹੇ ਟਕਰਾਅ ਹੋਣ ਕੌਮ ਦੇ ਵਿੱਚ ਤਾਂ ਬਹੁਤ ਵੱਡਾ ਸੰਕਟ ਆ ਜਿਹੜਾ ਉਹ ਖੜਾ ਹੋ ਗਿਆ ਏ। ਇਹ ਸਥਿਤੀ ਪੈਦਾ ਕਿਵੇਂ ਹੋਈ, ਇਸ ਦੇ ਲਈ ਜ਼ਿੰਮੇਵਾਰ ਕੌਣ ਆ ਕਿ ਅੱਜ ਦੋ ਜਿਹੜੀਆਂ ਸੰਪਰਦਾਵਾਂ ਨੇ, ਸਾਡੇ ਤਖਤ ਨੇ ਵੱਡੇ ਸਿੱਖ ਕੌਮ ਦੇ, ਉਹ ਆਹਮੋ ਸਾਹਮਣੇ ਕਰ ਦਿੱਤੇ ਨੇ, ਇਸ ਦੇ ਲਈ ਜ਼ਿੰਮੇਵਾਰ ਹੈ ਕੌਣ ਆ? ਸਾਡੇ ਨਾਲ SGPC member ਭਾਈ Gurpreet Singh Randhawa ਨੇ, ਗੱਲਬਾਤ ਕਰਾਂਗੇ ਕਿ ਆਖਰਕਾਰ ਅਜਿਹੀ ਸਥਿਤੀ ਸਿੱਖ ਕੌਮ ਦੇ ਵਿੱਚ ਕਿਉਂ ਪੈਦਾ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੰਧਾਵਾ ਸਾਹਿਬ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਟਕਰਾਅ ਚੱਲ ਰਿਹਾ ਸਿੱਖ ਕੌਮ ਦੇ ਵਿੱਚ, ਦੋ ਤਖਤਾਂ ਦੇ ਫੈਸਲੇ ਲਏ ਜਾਂਦੇ ਨੇ, ਆਹਮੋ ਸਾਹਮਣੇ ਹੋ ਗਿਆ, ਉਹ ਤਖਤ ਵਾਲੇ ਕਹਿੰਦੇ ਅਸੀਂ ਨਹੀਂ ਮੰਨਦੇ, ਦੂਜੇ ਤਖਤ ਵਾਲੇ ਕਹਿੰਦੇ ਅਸੀਂ ਨਹੀਂ ਮੰਨਦੇ। ਕੀ ਲੱਗਦਾ ਤੁਹਾਨੂੰ ਇਹ ਸੰਕਟ ਕਿਵੇਂ ਪੈਦਾ ਹੋ ਗਿਆ ਜੀ?
ਦੇਖੋ, ਇਹ ਸਾਰੀ ਗੱਲ ਦੇ ਪਿਛੋਕੜ ਵਿੱਚ ਜੇ ਅਸੀਂ ਜਾਈਏ, ਗੁਰੂ ਸਾਹਿਬ ਜੀ ਦੇ ਘਰ ਦੀ ਸਾਡੇ ਕੋਲ ਇੱਕ ਵੱਡੀ ਦਾਤ ਹੈ ਜੋ ਅਰਦਾਸ ਹੈ। ਹਰ ਸਿੱਖ ਕਰਦਾ ਹੈ, ਹਰ ਸਿੱਖ ਸੁਣਦਾ ਹੈ, ਹਰ ਗੁਰੂ ਘਰ ਵਿੱਚ ਹੁੰਦੀ ਹੈ, ਦੋ ਵਕਤ ਹੁੰਦੀ ਹੈ। ਉਸ ਅਰਦਾਸ ਦੇ ਵਿੱਚ ਇੱਕ ਸ਼ਬਦ ਨੇ ਜਿਹੜੇ ਲਗਭਗ ਸਾਰੇ ਪੰਥ ਵੱਲੋਂ ਉਹ ਪੜ੍ਹੇ ਜਾਂਦੇ ਨੇ, ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹਦਾ ਮਤਲਬ ਕਿ ਸਿੱਖ ਦੇ ਲਈ ਪੰਜੇ ਤਖਤ ਬਰਾਬਰ ਨੇ। ਪੰਜਾਂ ਤਖਤਾਂ ਦੇ ਵਿੱਚ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਔਰ ਕੌਮ ਦੇ ਜਿਹੜੇ ਫੈਸਲੇ ਨੇ ਉਹ ਪੰਜੇ ਤਖਤਾਂ ਦੀ ਜਥੇਦਾਰ ਬੈਠ ਕੇ ਕਰਦੇ ਨੇ, ਪੂਰੀ ਕੌਮ ਨੂੰ ਦਿਸ਼ਾ ਦਿੱਤੀ ਜਾਂਦੀ ਹੈ। ਕਹਿ ਸਕਦੇ ਹਾਂ ਕਿ ਪੰਜੇ ਤਖਤ ਸਾਡੀ ਦਸ਼ਾ ਤੇ ਦਿਸ਼ਾ ਤੈਅ ਕਰਦੇ ਨੇ। ਹੁਣ ਇਹਦੇ ਵਿੱਚ ਇਸੇ ਅਰਦਾਸ ਤੇ ਇੱਕ ਹਿੱਸਾ ਹੈ ਕਿ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆਇਤ। ਜਿੱਥੋਂ ਤੱਕ ਵੀ ਸਿੱਖ ਵਸਿਆ ਤੇ ਉਸ ਸਿੱਖ ਦੇ ਪ੍ਰਤੀ ਕੌਮੀ ਚਿੰਤਾ ਵਿੱਚ ਜਿਹੜੇ ਕੌਮੀ ਫੈਸਲੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਣਗੇ ਔਰ ਬਾਕੀ ਤਖਤਾਂ ਦੀ ਸਹਿਮਤੀ ਨਾਲ ਹੋਣਗੇ। ਅਕਾਲ ਤਖਤ ਤੋਂ ਪੂਰੀ ਕੌਮ ਦੀ ਜਿਹੜੀ ਆ ਉੱਥੇ ਯੂਨਾਨੀਮਸ ਅਗਵਾਈ ਕੀਤੀ ਜਾਊਗੀ। 2003 ਵਿੱਚ ਇੱਕ ਫੈਸਲਾ ਇਹ ਤਖਤਾਂ ਨੇ ਆਪਸ ਵਿੱਚ ਬੈਠ ਕੇ ਕੀਤਾ ਕਿ ਜਿਹੜੇ ਕੌਮੀ ਫੈਸਲੇ ਨੇ ਉਹ ਅਕਾਲ ਤਖਤ ਸਾਹਿਬ ਤੋਂ ਹੋਣਗੇ ਔਰ ਜਿਹੜੇ ਦੂਸਰੇ ਖੇਤਰ ਪੱਧਰ ਦੇ ਜਾਂ ਉਸ ਤਖਤ ਦੇ ਨਾਲ ਸੰਬੰਧਿਤ ਫੈਸਲੇ ਨੇ ਉਹ ਤਖਤ ਜਿਹੜੇ ਨੇ ਕਰਨ ਲਈ ਆਜ਼ਾਦ ਹੋਣਗੇ। ਹੁਣ ਤੁਸੀਂ ਇਹ ਦੇਖੋ ਕਿ ਇਹਦੀ ਸ਼ੁਰੂਆਤ ਕਿਹਨੇ ਕੀਤੀ ਹੈ? ਪਟਨਾ ਸਾਹਿਬ ਨੇ ਕੀਤੀ ਹੈ ਜਾਂ ਅਕਾਲ ਤਖਤ ਵੱਲੋਂ ਹੋਈ ਹੈ?
ਉੱਥੋਂ ਦੇ ਕੱਢੇ ਹੋਏ ਗ੍ਰੰਥੀ ਰਣਜੀਤ ਸਿੰਘ ਗੌਰ, ਉਹ ਤਖਤ ਪਟਨਾ ਸਾਹਿਬ ਦਾ ਮਸਲਾ ਹੈ, ਤਖਤ ਪਟਨਾ ਸਾਹਿਬ ਦੀ ਕਾਰਵਾਈ ਹੈ, ਤੋ ਇਹਨਾਂ ਨੂੰ ਕੀ ਲੋੜ ਪਈ ਸੀ ਉਹਨੂੰ ਕਲੀਨ ਕਰਨ ਦੀ? ਇਸ ਫੈਸਲੇ ਨਾਲ ਫਿਰ ਇੱਕ ਬੜੀ ਆਪਣੇ ਆਪ ਇਸ ਗੱਲ ਦਾ ਇਹ ਜਵਾਬ ਕੀ ਦੇਣਗੇ, ਜਦੋਂ ਇੱਕ ਪਾਸੇ ਕਹਿ ਰਹੇ ਨੇ ਜੀ ਤਖਤ ਪਟਨਾ ਸਾਹਿਬ ਨੂੰ ਇਹ ਅਧਿਕਾਰ ਨਹੀਂ ਕਾਰਵਾਈ ਕਰਨ ਦਾ, ਫਿਰ ਤੁਸੀਂ ਉਹਨੂੰ ਕਿਵੇਂ ਮੰਨ ਲਿਆ ਵੀ ਉੱਥੇ ਦਾ ਤਨਖਾਹੀਆ ਕਰਾਰ ਦਿੱਤਾ ਹੈ ਤੇ ਤੁਸੀਂ ਉਹਨੂੰ ਬਾਇੱਜ਼ਤ ਬਰੀ ਕਰ ਰਹੇ ਹੋ? ਜਦੋਂ ਤੁਸੀਂ ਉਹਨੂੰ ਅਕਾਲ ਤਖਤ ਤੋਂ ਕਲੀਨ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਇਹ ਮੰਨਿਆ ਕਿ ਉਹਨਾਂ ਦੀ ਕਾਰਵਾਈ ਜਿਹੜੀ ਹੈ ਹੋਈ ਵੀ ਇਹਦੇ ਤੇ। ਜਦੋਂ ਤੁਸੀਂ ਉਹ ਕਾਰਵਾਈ ਨੂੰ ਮੰਨ ਲਿਆ ਤੇ ਹੁਣ ਜਿਹੜੀ ਕਾਰਵਾਈ ਹੋ ਰਹੀ ਹੈ ਉਹਨੂੰ ਕਿਉਂ ਨਹੀਂ ਮੰਨ ਰਹੇ? ਜਾਂ ਤਾਂ ਤੁਸੀਂ ਇਹ ਕਹਿੰਦੇ ਵੀ ਤਨਖਾਹੀਆ ਹੈ ਨਹੀਂ, ਸਿਰਫ ਇਹ ਪਰਿਭਾਸ਼ਾ ਦੇ ਸਕਦੇ ਸੀ। ਦੂਸਰੀ ਗੱਲ, ਇੱਕ ਇਹ ਗਲਤੀ ਕਿ ਪਹਿਲ ਕਰਕੇ ਤੁਸੀਂ ਉਹਨਾਂ ਦੇ ਫੈਸਲੇ ਵਿੱਚ ਦਖਲਅੰਦਾਜ਼ੀ ਕੀਤੀ। ਤੀਸਰਾ, 2000 ਦਾ ਤੁਹਾਡਾ ਕੀਤਾ ਹੋਇਆ ਫੈਸਲਾ ਤੁਸੀਂ ਉਹਨੂੰ ਵੀ ਵਾਇਲੇਟਡ ਕਰ ਦਿੱਤਾ, ਉਹਦੀ ਉਲੰਘਣਾ ਹੋ ਗਈ। ਜਦੋਂ ਇਹ ਚੀਜ਼ਾਂ ਹੋ ਗਈਆਂ, ਅੱਜ ਇਹ ਕਹਿਣਾ ਕਿ ਜੀ ਇਹ ਤਖਤ ਵੱਡਾ ਹੈ, ਉਹ ਤਖਤ ਛੋਟਾ ਹੈ, ਮੈਂ ਸਮਝਦਾ ਕਿ ਇਹ ਜਿਹੜਾ ਅਰਦਾਸ ਦਾ ਤੁਹਾਨੂੰ ਮੈਂ ਬੇਨਤੀ ਕੀਤੀ ਹੈ ਕਿ ਸਿੱਖ ਪੰਜਾਂ ਤਖਤਾਂ ਦਾ ਧਿਆਨ ਧਰਦਾ, ਉਹਦੇ ਵਿੱਚ ਤੁਸੀਂ ਵੱਡਾ ਛੋਟਾ ਨਹੀਂ ਕਰ ਸਕਦੇ। ਫਿਰ ਦੂਜੀ ਗੱਲ, ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ, ਪਟਨਾ ਸਾਹਿਬ ਤਖਤ ਦਸਮ ਪਾਤਸ਼ਾਹ ਦਾ। ਫਿਰ ਜੇ ਤੁਸੀਂ ਇੱਦਾਂ ਦੀ ਗਲਤੀ ਕਰੋਗੇ, ਫਿਰ ਤੁਸੀਂ ਗੁਰੂ ਸਾਹਿਬਾਨਾਂ ਦੇ ਵਿੱਚ ਵੀ ਇਹ ਅਗਲੀ ਤੁਹਾਡੇ ਸਵਾਲ ਉੱਠਣਗੇ ਕਿ ਤੁਸੀਂ ਉਹਨਾਂ ਵਿੱਚ ਵੀ ਭੇਦ ਪਾ ਰਹੇ ਹੋ ਵੱਡੇ ਛੋਟੇ ਦਾ। ਇਸ ਕਰਕੇ ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਐ। ਗੁਰਬਾਣੀ ਨੇ ਕਹਿਤਾ ਜੋਤ ਤੇ ਜੁਗਤ ਇੱਕੋ ਹੈ, ਜਿਹੜੀ ਗੁਰੂ ਨਾਨਕ ਸਾਹਿਬ ਲੈ ਕੇ ਆਏ ਗੁਰੂ ਗ੍ਰੰਥ ਸਾਹਿਬ ਤੱਕ ਉਹੀ ਜੋਤ ਹੈ। ਤੋ ਇਸ ਲਈ ਜਦੋਂ ਤੁਸੀਂ ਇੱਕ ਤਖਤ ਦੀ ਗੱਲ ਹੀ ਇਹ ਕਰ ਦਿੱਤੀ, ਇਹਦੇ ਨਾਲ ਹੀ ਫਿਰ ਪੰਜ ਪਿਆਰਿਆਂ ਦਾ ਕਨਸੈਪਟ ਹੈ ਇਹਦੇ ਨਾਲ ਜੁੜਿਆ ਹੋਇਆ, ਪੰਜ ਪਿਆਰਿਆਂ ਦੇ ਨਾਲ ਦਸਾਂ ਗੁਰੂ ਸਾਹਿਬਾਨਾਂ ਦਾ ਕਨਸੈਪਟ ਜੁੜਿਆ ਹੋਇਆ। ਸੋ ਇਸ ਲਈ ਇਹ ਮੈਂ ਸਮਝਦਾ ਇਹ ਬਿਲਕੁਲ ਵੀ ਨਿਹਾਇਤ ਜਿਹੜੀ ਹੈ ਇਹ ਗੱਲ ਬਹੁਤ ਮੰਦਭਾਗੀ ਕੌਮ ਲਈ ਹੋਈ ਹੈ ਕਿ ਕੌਮ ਦੇ ਵਿੱਚ ਵੰਡੀਆਂ, ਕੌਮ ਦੇ ਵਿੱਚ ਪਹਿਲਾਂ ਹੀ ਸਮੱਸਿਆਵਾਂ ਬਹੁਤ ਸਨ ਕਿ ਇੱਕ ਇਹੋ ਜਿਹੀ ਸਮੱਸਿਆ ਸਿਧਾਂਤਕ ਤੌਰ ਤੇ ਖੜ੍ਹੀ ਕਰ ਦਿੱਤੀ ਜਿਹੜੀ ਸਾਡੇ ਲਈ ਇਸ ਵਕਤ ਜਗਤ ਦਾ ਤਮਾਸ਼ਾ ਜਿਹੜਾ ਬਣਾ ਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ।
ਬਿਲਕੁਲ। ਪੰਜ ਪਿਆਰਿਆਂ ਵਾਲਾ ਮੈਨੂੰ ਕਨਸੈਪਟ ਥੋੜ੍ਹਾ ਜਿਹਾ ਦੱਸੋ ਕਿ ਪੰਜ ਪਿਆਰੇ ਜਦੋਂ ਕੋਈ ਫੈਸਲਾ ਸੁਣਾਉਂਦੇ ਨੇ, ਉਹ ਸੁਣਾ ਸਕਦੇ ਨੇ ਫੈਸਲਾ ਕਿਸੇ ਨੂੰ ਵੀ ਤਨਖਾਹੀਆ ਕਰਾਰ? ਇਤਿਹਾਸ ਕੀ ਕਹਿੰਦਾ, ਸਿਧਾਂਤ ਕੀ ਕਹਿੰਦੇ ਨੇ?
ਨਹੀਂ ਦੇਖੋ, ਨਹੀਂ ਉਹਦੇ ਵਿੱਚ ਦੋ ਤਰ੍ਹਾਂ ਦੇ ਨੇ, ਜਿਹੜੇ ਤਾਂ ਹੈਗੇ ਕੌਮੀ ਫੈਸਲੇ, ਉਹ ਪੰਜੇ ਤਖਤਾਂ ਦੇ ਜਥੇਦਾਰ ਇਕੱਠੇ ਹੁੰਦੇ ਨੇ ਅਕਾਲ ਤਖਤ ਸਾਹਿਬ ਤੇ, ਉੱਥੋਂ ਫੈਸਲਾ ਹੁੰਦਾ ਤਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਫੈਸਲਾ ਸੁਣਾਉਂਦਾ ਹੈ। ਉਹ ਪੰਜਾਂ ਦਾ ਬੁਲਾਰਾ ਹੁੰਦਾ, ਠੀਕ ਹੈ, ਫੈਸਲਾ ਪੰਜਾਂ ਦਾ ਹੁੰਦਾ, ਇਕੱਲੇ ਦਾ ਨਹੀਂ ਹੁੰਦਾ, ਠੀਕ ਹੈ।
ਸਾਂਝਾ ਫੈਸਲਾ ਹੁੰਦਾ, ਬਿਲਕੁਲ।
ਇਸੇ ਤਰ੍ਹਾਂ ਜਦੋਂ ਅੰਮ੍ਰਿਤ ਛਕਾਉਂਦੇ ਨੇ ਪੰਜ ਪਿਆਰੇ, ਉਦੋਂ ਵੀ ਉਹ ਪੰਜ ਇੱਕੋ ਜਿਹੇ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਇੱਕ ਜਥੇਦਾਰ ਦੇ ਰੂਪ ਦੇ ਵਿੱਚ ਮਰਜ਼ਾਦਾ ਦੱਸਦਾ ਹੈ, ਅੰਮ੍ਰਿਤ ਦੀ ਦਾਤ ਦਿੰਦਾ, ਪਰ ਹੁੰਦੇ ਇੱਕੋ ਨੇ। ਜੇ ਅਸੀਂ ਤਖਤਾਂ ਦੇ ਵਿੱਚ ਇਹ ਵੰਡੀਆਂ ਪਾਵਾਂਗੇ ਵੱਡੇ ਛੋਟਾਂ ਦੀਆਂ, ਤਾਂ ਫਿਰ ਇਹ ਪੰਜਾਂ ਪਿਆਰਿਆਂ ਦੇ ਵਿੱਚ ਵੀ ਵੰਡੀਆਂ ਪਾਓਗੇ ਕੱਲ੍ਹ ਨੂੰ। ਮੇਰਾ ਕਹਿਣ ਦਾ ਮਤਲਬ ਇਹ ਹੈ। ਤਾਂ ਇਸ ਲਈ
ਇਹ ਜਿਹੜਾ ਵਰਤਾਂਤ ਆ, ਕੀ ਕੋਈ ਏਜੰਡਾ ਕੰਮ ਕਰ ਰਿਹਾ ਇਹਦੇ ਪਿੱਛੇ ਕਿ ਸਿੱਖਾਂ ਨੂੰ ਪਾੜਿਆ ਜਾਵੇ, ਇਹਨਾਂ ਦੀ ਸ਼ਕਤੀ ਨੂੰ ਹੋਰ ਘਟਾਇਆ ਜਾਵੇ, ਇਹਨਾਂ ਨੂੰ ਅਲੱਗ-ਅਲੱਗ ਕਰ ਦਿੱਤਾ ਜਾਵੇ, ਫਿਰ ਹੋਰ ਜਿਹੜਾ ਬਾਹਰੀ ਤਾਕਤਾਂ ਦਾ ਜ਼ਿਕਰ ਹੁੰਦਾ ਫਿਰ ਉਹ ਰਾਜ ਕਰਨਗੇ?
ਦੇਖੋ, ਇਹ ਗੱਲ ਸ਼ੱਕੀ ਬਣ ਜਾਂਦੀ, ਮੈਂ ਵੀ ਇਸ ਗੱਲ ਦੇ ਵਿੱਚ ਸ਼ੱਕ ਕਰਕੇ ਬੋਲਦਾ, ਜੇ ਇਹ ਪਹਿਲ ਪਟਨਾ ਸਾਹਿਬ ਵੱਲੋਂ ਕੀਤੀ ਹੁੰਦੀ। ਹੁਣ ਇੱਥੇ ਗੱਲ-ਗੱਲ ਤੇ ਇਹ ਕਹਿੰਦੇ ਨੇ ਬੀਜੇਪੀ ਦਖਲਅੰਦਾਜ਼ੀ ਕਰਦੀ ਹੈ, ਕਾਂਗਰਸ ਦਖਲਅੰਦਾਜ਼ੀ ਕਰਦੀ ਹੈ, ਆਪ ਕਰਦੀ ਹੈ, ਏਜੰਸੀਆਂ। ਤਾਂ ਫਿਰ ਅੱਜ ਸ਼੍ਰੋਮਣੀ ਕਮੇਟੀ ਦੱਸੇ ਕਿ ਇਹ ਕਿਹੜੀ ਏਜੰਸੀ ਦੀ ਦਖਲਅੰਦਾਜ਼ੀ ਹੈ ਕਿ ਜਿਹੜਾ ਬਿਨਾਂ ਵਜ੍ਹਾ ਅਕਾਲ ਤਖਤ ਵੱਲੋਂ ਪਟਨਾ ਸਾਹਿਬ ਦੇ ਮਸਲੇ ਦੇ ਵਿੱਚ ਦਖਲਅੰਦਾਜ਼ੀ ਕੀਤੀ ਗਈ ਹੈ। ਇਹ ਕਿਹਦੀ ਦਖਲਅੰਦਾਜ਼ੀ ਹੈ, ਕਿਹੜੀ ਏਜੰਸੀ ਦੀ ਹੈ, ਕਿਹੜੀ ਪਾਰਟੀ ਦੀ ਹੈ? ਜੇ ਇੱਥੇ ਨਹੀਂ ਤੁਸੀਂ ਰੋਕ ਸਕਦੇ, ਫਿਰ ਬਾਹਰਲੀ ਗਰੰਟੀ ਕੀ ਦਓਗੇ? ਹਾਂ, ਇਹੀ ਪਹਿਲ ਪਟਨਾ ਸਾਹਿਬ ਵੱਲੋਂ ਹੁੰਦੀ ਕਿਸੇ ਅਕਾਲ ਤਖਤ ਦੇ ਫੈਸਲੇ ਦੇ ਵਿੱਚ, ਫਿਰ ਸਾਨੂੰ ਵੀ ਜਾਪਣਾ ਸੀ ਕਿ ਇਹਦੇ ਪਿੱਛੇ ਕੋਈ ਨਾ ਕੋਈ ਸਰਕਾਰ ਹੈ ਜਾਂ ਕੋਈ ਏਜੰਸੀ ਹੈ। ਤੋ ਇਸ ਲਈ ਜਿਹੜੀਆਂ ਗੱਲਾਂ ਆਪਣੇ ਸਵਾਰਥ ਲਈ, ਆਪਣੀ ਸਿਆਸਤ ਨੂੰ ਲੋਟ ਕਰਨ ਲਈ ਮਤਲਬ ਤੁਸੀਂ ਕਰਦੇ ਹੋ, ਤੋ ਇਸ ਕਰਕੇ ਇਹ ਗੱਲ ਦੇ ਵਿੱਚ ਤਾਂ ਹੁਣ ਇਹ ਕਿਸੇ ਦੇ ਹੋਰ ਦਾ ਵੀ ਦੋਸ਼ ਨਹੀਂ ਲਾ ਸਕਦੇ, ਕਿਸੇ ਫਲਾਣੀ ਦਾ ਪਾਰਟੀ ਦਾ ਦੋਸ਼ ਹੈ ਜਾਂ ਫਲਾਣੇ ਬੰਦੇ ਦਾ, ਉਹ ਕਰਿਆ ਤਾਂ ਸਾਰਾ ਕੁਝ ਤੁਸੀਂ ਇੱਧਰੋਂ।
ਇੱਕ ਚੀਜ਼ ਹੋਰ ਵੀ ਹੁੰਦੀ ਹੈ ਕਿ ਜਦੋਂ ਇਸ ਤਰ੍ਹਾਂ ਦੇ ਵਾਦ ਵਿਵਾਦ ਵੱਧ ਜਾਂਦੇ ਨੇ, ਫਿਰ ਤਾਂ ਕਹਿੰਦੇ ਕਿਸੇ ਨੇ ਫੈਸਲਾ ਮੰਨਣਾ ਹੀ ਨਹੀਂ ਹੈ। ਜਦੋਂ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਲਾਗੂ ਹੋਇਆ ਕਰੇਗਾ, ਮੰਨ ਲਓ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ, ਫਿਰ ਇਸ ਤਰ੍ਹਾਂ ਦੇ ਤਰਕ ਦਿਆ ਕਰਨਗੇ ਕਿ ਫਲਾਨੀ ਜਗ੍ਹਾ ਤੋਂ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ ਉਹਨਾਂ ਨੇ ਮੰਨਿਆ ਨਹੀਂ ਹੈਗਾ, ਫਿਰ ਅੱਗੇ ਅੱਗੇ ਰੀਤ ਨਹੀਂ ਵਧੂਗੀ, ਇਹਦਾ ਨੁਕਸਾਨ ਨਹੀਂ ਹੋਊ ਕੌਮ।
ਇਸੇ ਕਰਕੇ ਤਾਂ ਮੈਂ ਤੁਹਾਡੇ ਕੋਲ ਖੜ੍ਹਿਆ। ਨਹੀਂ ਮੈਨੂੰ ਕੀ ਲੋੜ ਹੈ, ਮੈਨੂੰ ਕਿਹੜਾ ਕਦੇ ਕਿਸੇ ਕੋਈ ਇੱਦਾਂ ਦੀ ਭੁੱਖ ਜਾਗੀ ਹੋਈ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਜੇ ਵੀ ਕਹਿਣਾ ਕਿ ਸੁੱਤੇ ਹੋਏ ਜਾਗ ਲਓ। ਇਹ ਤੁਹਾਡੇ, ਮੈਂ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਫੇਲੀਅਰ ਸਮਝਦਾ। ਦੇਖੋ, ਜਦੋਂ ਇਹਨਾਂ ਨੇ ਦਖਲਅੰਦਾਜ਼ੀ ਕੀਤੀ, ਉਸ ਤੋਂ ਬਾਅਦ ਪਟਨਾ ਸਾਹਿਬ ਉਹਨਾਂ ਨੇ ਇਹਦਾ ਰਿਐਕਸ਼ਨ ਦਿੱਤਾ। ਉਹਦੇ ਵਿੱਚ ਉਹਨਾਂ ਨੇ ਦੋ ਤਖਤਾਂ ਦੇ ਜਥੇਦਾਰਾਂ ਨੂੰ, ਇਹਨਾਂ ਦੇ ਨੂੰ ਲਾਇਆਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ। ਉਸ ਵਕਤ ਸ਼੍ਰੋਮਣੀ ਕਮੇਟੀ ਨੇ ਇੱਕ ਰਘੂਜੀਤ ਵਿਰਕ ਤੇ ਉਹਦੇ ਵਗੈਰਾ ਵਗੈਰਾ ਨਾਲ ਕੁਝ ਸਾਥੀ ਟੀਮ ਬਣਾ ਕੇ ਭੇਜੀ ਉੱਥੇ।
ਜਦੋਂ ਤੁਸੀਂ ਉੱਥੇ ਟੀਮ ਭੇਜਤੀ, ਇਹਦਾ ਮਤਲਬ ਕਿ ਪਟਨਾ ਸਾਹਿਬ ਦੀ ਕੋਈ ਹੋਂਦ ਹਸਤੀ ਤਾਂ ਹੈ ਨਾ। ਤੁਸੀਂ ਚਾਹੇ ਵਿਵਾਦ ਸਮਝ ਕੇ ਉਹਨੂੰ ਜਿਹੜਾ ਨਿਬੇੜਨ ਲਈ ਭੇਜਿਆ, ਫਿਰ ਮੈਂ ਇਹ ਪੁੱਛਦਾ ਨਿਬੜਿਆ ਕਿਉਂ ਨਹੀਂ, ਵਜ੍ਹਾ ਕੀ ਰਹੀ, ਐਡੀ ਕਿਹੜੀ ਗੱਲ ਸੀ, ਐਡੀ ਕਿਹੜੀ ਆਫਤ ਆਈ ਸੀਗੀ? ਸੋ ਇਹਦੇ ਵਿੱਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਿਆਸੀ ਹਿੱਤਾਂ ਦੀ ਪੂਰਤੀ ਕਾਰਨ ਇਹ ਵਿਵਾਦ ਜਿਹੜਾ ਹੋਰ ਵਧਾ ਦਿੱਤਾ ਗਿਆ, ਇਹਨੂੰ ਸਮੇਟਣ ਦੀ ਬਜਾਏ। ਮੀਡੀਆ ਦੇ ਵਿੱਚ ਹੀ ਮੈਂ ਸੁਣਿਆ ਕਿ ਸੁਰਿੰਦਰ ਸਿੰਘ ਕਿਸ਼ਨਪੁਰਾ ਤੇ ਡਾਕਟਰ ਧਰਮਵੀਰ ਦੋ ਜਿਹੜਾ ਗੁਪਤ ਤੌਰ ਤੇ ਵੀ ਉੱਥੇ ਲੱਗੇ ਹੋਏ ਸੀ, ਲਗਭਗ ਫੈਸਲਾ ਨੇੜੇ ਵੀ ਚੜ੍ਹ ਗਿਆ ਸੀ, ਪਰ ਹੁਣ ਮਸਲਾ ਉੱਥੋਂ ਦੇ ਗ੍ਰੰਥੀ ਰਣਜੀਤ ਸਿੰਘ ਦਾ। ਐਡੀ ਤੁਹਾਨੂੰ ਰਣਜੀਤ ਸਿੰਘ ਦੇ ਨਾਲ ਕੀ ਤੁਹਾਡਾ ਜੁੜਿਆ ਹੈ ਵੀ ਜਿਹੜਾ ਉਹਨੂੰ ਤੁਸੀਂ ਹਰ ਹਾਲ ਉਹਨੂੰ ਤੁਸੀਂ ਕਲੀਨ ਦੇਖਣਾ ਚਾਹੁੰਦੇ ਹੋ? ਪਟਨਾ ਸਾਹਿਬ ਤਖਤ ਜਾਣੇ, ਜਿੱਥੇ ਦਾ ਮਸਲਾ ਉੱਥੇ ਉਹਨੇ ਨੌਕਰੀ ਕੀਤੀ, ਉੱਥੇ ਉਹ ਆਪਣਾ ਟਾਈਮ ਬਿਤਾਇਆ, ਤੋ ਸਾਨੂੰ ਇਹਦੇ ਵਿੱਚ ਕੀ ਇੱਥੇ ਆਫਤ ਆਈ ਹੋਈ ਸੀਗੀ, ਇਹ ਵਜ੍ਹਾ ਕੀ ਹੈ?
ਕੋਈ ਇਹਦੇ ਪਿੱਛੇ ਵੀ ਕੋਈ ਹੈ ਕੋਈ ਗੱਲਬਾਤ ਫਿਰ ਜਿਹੜੇ ਜਾਣ ਜਾਣ ਕੇ ਉਹਨਾਂ ਨੂੰ ਕਲੀਨ ਕਰਨ ਦੀ, ਉਹਨਾਂ ਨੂੰ ਉਭਾਰਨ ਦੀ ਗੱਲ ਹੁੰਦੀ ਹੈ?
ਮੈਨੂੰ ਤਾਂ ਇੱਕੋ ਜਿਹੀ ਲੱਗਦੀ ਹੈ ਵੀ ਇੱਥੇ ਉਹ ਪਿੱਛੇ ਜੇ ਜਿਵੇਂ ਉਹ ਬਿਨਾਂ ਫੀਸ ਤੋਂ ਵਕਾਲਤ ਕਰਦਾ ਰਿਹਾ ਆਪਣਾ ਪਿੱਛੇ ਜਦੋਂ ਦਸੰਬਰ ਦੇ ਮਹੀਨੇ ਚੈਨਲਾਂ ਤੇ ਵੱਖੋ ਵੱਖ ਤੇ ਜਾ ਕੇ ਇੰਟਰਵਿਊ ਦਿੰਦਾ, ਇਹੀ ਇਨਾਮ ਦੇਣਾ ਹੋਣਾ ਉਹਨੂੰ, ਹੋਰ ਕੀ ਹੈ।
ਬਿਲਕੁਲ। ਇੱਕ ਚੀਜ਼ ਹੋਰ ਜਿਹੜਾ ਪਿੱਛੇ
ਹਾਂ, ਤੁਸੀਂ ਉਹਦੇ ਵਿੱਚ ਕੀ ਸੀ, ਤੁਹਾਨੂੰ ਲੱਗਦਾ ਸੀ ਕਿ ਗਿਆਨੀ ਰਣਜੀਤ ਸਿੰਘ ਨਾਲ ਧੱਕਾ ਹੋ ਰਿਹਾ ਹੈ, ਕੋਈ ਆਹ ਵਜ੍ਹਾ, ਤੁਸੀਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਵੀ ਲਿਖ ਦਿੰਦੀ, ਉੱਥੇ ਦੀ ਕਮੇਟੀ ਨੂੰ ਲਿਖਦੀ, ਅਕਾਲ ਤਖਤ ਵੱਲੋਂ ਇਹਨਾਂ ਨੂੰ ਲਿਖ ਦਿੰਦੇ, ਕੌਮ ਨੂੰ ਦੱਸ ਦਿੰਦੇ ਵੀ ਅਸੀਂ ਆਹ ਫੈਸਲੇ ਕਰਕੇ ਮਜਬੂਰ ਹਾਂ, ਪਰ ਇਹਦੇ ਨਾਲ ਇਸ ਵਿਚਾਰੇ ਨਾਲ ਇਹ ਧੱਕਾ ਹੋ ਰਿਹਾ। ਜੇ ਉਹਨੂੰ ਹਮਦਰਦੀ ਦਿਵਾਉਣੀ ਸੀ, ਇਸ ਤਰੀਕੇ ਨਾਲ ਦਿਵਾਉਣੀ ਸੀ।
ਇਸ ਚੀਜ਼ ਦੇ ਲਈ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਫੈਸਲੇ ਹੋਏ, 26 ਦਿਨਾਂ ਦੇ ਵਿੱਚ ਝੱਟ ਤਿੰਨ ਜਥੇਦਾਰਾਂ ਨੂੰ ਹਟਾ ਦੇਣਾ, ਉਹ ਚੀਜ਼ਾਂ ਵੀ ਇਸ ਦੇ ਵਿੱਚ ਜ਼ਿੰਮੇਵਾਰ ਨੇ। 2 ਦਸੰਬਰ ਵਾਲੇ ਹੁਕਮ ਨਾ ਮੰਨਣੇ, ਉਹ ਵੀ ਇਸ ਚੀਜ਼ ਦੇ ਵਿੱਚ, ਉਹ ਚੀਜ਼ ਉੱਥੋਂ ਹੀ ਨਿਕਲਦੀਆਂ ਸਾਰੀਆਂ ਚੀਜ਼ਾਂ।
ਤੁਸੀਂ ਇੱਕ ਹੋਰ ਦੇਖੋ ਗੱਲ, ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ ਨੂੰ, ਉਦੋਂ ਤੱਕ ਇਹ ਦੋਨੇ ਜਣੇ ਚੁੱਪ ਰਹੇ, ਕੋਈ ਖਾਸ। ਤੇ ਜਿੱਦਣ ਤਨਖਾਹੀਆ ਕਰਾਰ ਦੇ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ, ਛਾਲਾਂ ਮਾਰ ਕੇ ਅਕਾਲ ਤਖਤ ਤੇ ਪਹੁੰਚ ਗਏ। ਇਹ ਕੀ ਵਜ੍ਹਾ? ਇੱਕ ਤਖਤ ਦੇ ਚਲੋ ਭਾਵੇਂ ਤੁਸੀਂ ਸੋ ਕਾਲ ਲਈ ਮੰਨੋ, ਤੁਹਾਨੂੰ ਨਹੀਂ ਕੌਮ ਮੰਨ ਰਹੀ, ਪਰ ਤੁਸੀਂ ਬੈਠੇ ਹੋ, ਤੁਹਾਨੂੰ ਆਪਣੀ ਤਕਲੀਫ ਨਹੀਂ ਹੋਈ ਤੇ ਤੁਹਾਨੂੰ ਲੀਡਰ ਦੀ ਤਕਲੀਫ ਕਿਉਂ ਹੋਈ? ਇਹ ਚੀਜ਼ਾਂ ਨੇ ਜਿਹੜੀਆਂ ਉਹ ਸਾਨੂੰ ਬਹੁਤ ਕੁਝ ਜਿਹੜਾ ਜੋ ਤੁਸੀਂ ਸਵਾਲ ਪਹਿਲਾਂ ਕਰਿਆ ਕਿ ਮੈਂ ਬਾਰ-ਬਾਰ ਹਰੇਕ ਚੈਨਲ ਤੇ ਮੈਂ ਇਹੀ ਗੱਲ ਕਹੀ ਹੈ ਕਿ ਹਜੇ ਵੀ ਸ਼੍ਰੋਮਣੀ ਕਮੇਟੀ, ਭਾਵੇਂ ਤੁਹਾਡੀ ਜ਼ਿੰਮੇਵਾਰੀ ਪਹਿਲਾਂ ਬਣਦੀ ਸੀ, ਹਜੇ ਵੀ ਇਸ ਮਾਮਲੇ ਨੂੰ ਨਜਿੱਠ ਲਓ, ਇਹਨੂੰ ਇੱਥੇ ਬੰਦ ਕਰਾਓ, ਵਰਨਾ ਇਹ ਕੌਮ ਦੇ ਲਈ ਕਿਸੇ ਵੀ ਤਰ੍ਹਾਂ ਹਿੱਤ ਵਿੱਚ ਨਹੀਂ ਹੈ, ਕੌਮ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਕਰਨ ਵਾਲਾ ਹੈ। ਇਹ ਤਾਂ ਲੋਕਾਂ ਨੂੰ ਤੁਸੀਂ ਨਾਸਤਕ ਬਣਾ ਰਹੇ ਹੋ,
ਬਿਲਕੁਲ ਵੀ ਭਰੋਸਾ ਨਾ ਕਰੋ।
ਭਰੋਸਾ ਹੀ ਟੁੱਟ ਜਾਵੇ।
ਇਹ ਜਦੋਂ ਇਸ ਤਰ੍ਹਾਂ ਦੇ ਵਾਦ ਵਿਵਾਦ ਖੜੇ ਹੋ ਜਾਂਦੇ ਨੇ ਇਸ ਤਰ੍ਹਾਂ ਦੇ ਸਿੱਖ ਕੌਮ ਦੇ ਵਿੱਚ, ਕੀ ਫਿਰ ਭਰੋਸੇਯੋਗਤਾ ਵੀ ਖਤਮ ਹੁੰਦੀ ਹੈ ਸੰਪਰਦਾਵਾਂ ਦੀ, ਚਾਹੇ ਸਰਬਉੱਚ ਨੇ ਆਪਣੇ ਲਈ ਸਿੱਖ ਕੌਮ ਦੇ ਲਈ ਸਾਰੀਆਂ ਸੰਪਰਦਾਵਾਂ?
ਦੇਖੋ ਜੀ, ਨਾ ਤਖਤਾਂ ਦੀ ਕਦੇ ਭਰੋਸੇਯੋਗਤਾ ਖਤਮ ਹੋਈ ਹੈ ਤੇ ਨਾ ਹੋਏਗੀ।
ਤਖਤ ਸਾਹਿਬਾਨਾਂ ਦੀਆਂ ਇਮਾਰਤਾਂ ਤੇ ਵੀ ਹਮਲੇ ਹੋਏ ਨੇ। ਨਾ ਪੰਜ ਪਿਆਰਿਆਂ ਦੀ ਭਰੋਸੇਯੋਗਤਾ ਕਦੇ ਖਤਮ ਹੋਈ ਹੈ ਤੇ ਨਾ ਹੋਏਗੀ, ਕਿਉਂਕਿ ਸਾਡੀ ਕੌਮ, ਮੈਂ ਸਮਝਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪੰਜ ਪਿਆਰੇ ਤੇ ਪੰਜ ਤਖਤ, ਇਹ ਕਨਸੈਪਟ ਗੁਰੂ ਘਰ ਇਹਦੇ ਨਾਲ ਖੜੀ ਹੈ। ਹਾਂ, ਇਹ ਭਰੋਸੇਯੋਗਤਾ ਖਤਮ ਹੁੰਦੀ ਹੈ ਜਿਹੜੇ ਵਕਤੀ ਤੌਰ ਤੇ ਬੌਣੇ ਕੱਦ ਦੇ ਲੋਕ ਆ ਕੇ ਕਈ ਵਾਰੀ ਵੱਡੀਆਂ ਪਦਵੀਆਂ ਤੇ ਬਹਿ ਜਾਂਦੇ ਨੇ ਉਹਨਾਂ ਦੀ। ਤੋ ਇਸ ਕਰਕੇ ਜਦੋਂ ਉਹ ਚਲੇ ਜਾਂਦੇ ਨੇ, ਉਹਨਾਂ ਦੇ ਨਾਲ ਹੀ ਜੋ ਕੁਝ ਉਹਨਾਂ ਦੇ ਜੁੜਿਆ ਹੁੰਦਾ ਨਾਲ ਹੀ ਚੱਲ ਜਾਂਦਾ। ਹੁਣ ਜੋ ਪਿੱਛੇ ਜਿਨ੍ਹਾਂ ਨੇ ਗਿਆਨੀ ਗੁਰਬਚਨ ਸਿੰਘ ਨੇ ਜੋ ਕੁਝ ਕੀਤਾ, ਤੇ ਉਹ ਗਿਆਨੀ ਗੁਰਬਚਨ ਸਿੰਘ ਨੇ ਕੀਤਾ, ਅਕਾਲ ਤਖਤ ਨੇ ਨਾ ਕੀਤਾ।
ਬਿਲਕੁਲ ਨਹੀਂ, ਬਿਲਕੁਲ।
ਉਹਦਾ ਜਵਾਬ ਦੇ ਅਕਾਲ ਤਖਤ ਥੋੜ੍ਹੀ ਹੈ, ਗਿਆਨੀ ਗੁਰਬਚਨ ਸਿੰਘ ਹੈ। ਇਸ ਕਰਕੇ ਜਦੋਂ ਬੰਦੇ ਦੀ ਕਰਨੀ ਦਾ ਜਵਾਬ ਕਦੇ ਵੀ ਸੰਸਥਾ ਨਹੀਂ ਹੋਇਆ ਕਰਦੀ, ਉਹ ਬੰਦਾ ਹੁੰਦਾ। ਹਾਂ, ਉਹ ਜਿੰਨੀ ਦੇਰ ਸੰਸਥਾ ਨਾਲ ਜੁੜਿਆ ਹੁੰਦਾ ਤਾਂ ਉਹ ਕਿਉਂਕਿ ਸੰਸਥਾ ਵੱਡੀ ਹੁੰਦੀ ਹੈ, ਇਸ ਕਰਕੇ ਉਹਦੀ ਗਲਤੀ ਬੰਦੇ ਦੀ ਬਜਾਏ ਉੱਥੇ ਨਾਂ ਸੰਸਥਾ ਦਾ ਜੁੜ ਜਾਂਦਾ।
ਬਿਲਕੁਲ ਬਿਲਕੁਲ। ਇੱਕ ਚੀਜ਼ ਮੈਨੂੰ ਹੋਰ ਦੱਸੋ, ਜਿਸ ਤਰੀਕੇ ਦੇ ਨਾਲ ਸਰਕਾਰ ਹੁਣ ਬੇਅਦਬੀ ਮਾਮਲੇ ਦੇ ਵਿੱਚ ਨਵਾਂ ਬਿੱਲ ਲਿਆਉਣ ਜਾ ਰਹੀ ਹੈ, ਕਾਨੂੰਨ ਬਣਾਉਣ ਜਾ ਰਹੀ ਆ, ਕੀ ਮੰਗ ਕਰਦੇ ਹੋ? ਕੀ ਲੱਗਦਾ ਕਿ ਉਸ ਦੇ ਨਾਲ ਠੱਲ ਪਏਗੀ, ਉਹ ਘਟਨਾਵਾਂ ਨੂੰ ਰੁਕਣਗੀਆਂ ਜਿਹੜੀਆਂ Punjab ਦੇ ਵਿੱਚ ਚੱਲੀਆਂ 2015 ਤੋਂ ਬਾਅਦ ਇੱਕ ਝੜੀ ਲੱਗ ਗਈ Punjab ਦੇ ਵਿੱਚ, ਬੇਅਦਬੀਆਂ ਦਾ ਦੌਰ ਚੱਲਿਆ?
ਦੇਖੋ, ਜੇ ਸਰਕਾਰ ਸੁਹਿਰਦ ਹੋ ਕੇ ਕਾਨੂੰਨ ਬਣਾਉਣ ਲੱਗੀ ਹੈ, ਚੰਗੀ ਗੱਲ ਆ, ਪਰ ਮੈਂ ਸਮਝਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਜਾਗਤ ਜੋਤ ਗੁਰੂ ਨੇ, ਸੁਪਰੀਮ ਕੋਰਟ ਨੇ ਇਹ ਮੰਨਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਜਾਇਦਾਦਾਂ ਲੱਗਦੀਆਂ ਨੇ। ਗੁਰੂ ਗ੍ਰੰਥ ਸਾਹਿਬ ਦੀ ਬਰਾਬਰਤਾ ਨਹੀਂ ਹੈ, ਪਰ ਫਿਰ ਵੀ ਕਿਉਂਕਿ Punjab ਦੇ ਵਿੱਚ ਇਕੱਲੇ ਸਿੱਖ ਨਹੀਂ ਵਸਦੇ, ਇਕੱਲੇ ਗੁਰੂ ਘਰ ਨਹੀਂ ਹੈਗੇ, ਇੱਥੇ ਹੋਰ ਧਰਮਾਂ ਦੇ ਲੋਕ ਵੀ ਨੇ। ਸਾਡਾ ਇਹ ਡਿਮਾਂਡ ਹੈ, ਭਾਵੇਂ ਉਹ ਹਿੰਦੂ ਧਰਮ ਹੈ ਉਹਨਾਂ ਦੇ ਪਵਿੱਤਰ ਗ੍ਰੰਥ ਨੇ, ਭਾਵੇਂ ਇਸਲਾਮ ਹੈ ਉਹਨਾਂ ਦੇ ਪਵਿੱਤਰ ਗ੍ਰੰਥ ਨੇ, ਜਿੰਨੇ ਵੀ ਧਰਮ ਨੇ, ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ। ਮੈਂ ਇਹ ਗੱਲ ਨੂੰ ਕਲੈਰਿਟੀ ਕਰਕੇ ਕਿ ਗੁਰੂ ਗ੍ਰੰਥ ਸਾਹਿਬ ਦੀ ਬਰਾਬਰਤਾ ਕੋਈ ਨਹੀਂ ਕਰ ਸਕਦਾ, ਪਰ ਜਿਹੜੇ ਧਰਮ ਗ੍ਰੰਥ ਹੁੰਦੇ ਨੇ ਉਹ ਸਤਿਕਾਰਤ ਹੁੰਦੇ ਨੇ, ਉਹਨਾਂ ਧਰਮਾਂ ਦੀ ਹੋਂਦ ਗ੍ਰੰਥਾਂ ਨਾਲ ਜੁੜੀ ਹੁੰਦੀ ਹੈ। ਇਸ ਕਰਕੇ ਕਿਸੇ ਵੀ ਧਰਮ ਦੇ ਕੋਈ ਮਤਲਬ ਜਿਹੜਾ ਨੁਕਸਾਨ ਨਾ ਹੋਵੇ, ਇਹਦੇ ਲਈ ਕੋਈ ਇਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ ਤਾਂ ਕਿ ਕਿਸੇ ਨੂੰ ਵਸਿੰਦੇ ਨੂੰ ਇਹ ਵੀ ਨਾ ਲੱਗੇ ਕਿ ਸਾਡੇ ਧਰਮ ਦੀ ਗੱਲ ਨਹੀਂ ਹੋਈ, ਸਿਰਫ ਇੱਕ ਧਰਮ ਨੂੰ ਇਹ ਪ੍ਰੈਫਰੈਂਸ ਜਿਹੜਾ ਮਤਲਬ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹ ਭੇਦਭਾਵ ਸਾਡੇ ਗੁਰੂ ਸਾਹਿਬਾਨਾਂ ਨੇ ਇਹ ਭੇਦਭਾਵ ਮਿਟਾ ਕੇ, ਦਸਮ ਪਾਤਸ਼ਾਹ ਨੇ ਸਿੱਖ ਨੂੰ ਕਿਹਾ ਆਪਣੇ ਧਰਮ ਵਿੱਚ ਪੱਕਾ ਰਹਿ ਤੇ ਬਾਕੀ ਧਰਮਾਂ ਦਾ ਗੁਰੂ ਸਾਹਿਬ ਨੇ ਸਤਿਕਾਰ ਕਰਨਾ ਸਾਨੂੰ ਸਿਖਾਇਆ।
ਬਿਲਕੁਲ। ਇੱਕ ਚੀਜ਼ ਮੈਨੂੰ ਹੋਰ ਦੱਸੋ, ਜਿਸ ਤਰੀਕੇ ਦੇ ਨਾਲ ਹੁਣ ਸਿੱਖ ਕੌਮ ਦੇ ਸਾਹਮਣੇ ਨਵੀਆਂ ਦੁਬਿਧਾਵਾਂ ਖੜੀਆਂ ਹੋ ਰਹੀਆਂ ਨੇ, ਜਥੇਦਾਰਾਂ ਦੇ ਉੱਤੇ ਕਿੰਤੂ ਪਰੰਤੂ ਹੋ ਰਿਹਾ, ਕੀ ਇਤਿਹਾਸ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੇ ਕਦੇ ਵਿਵਾਦ ਵਿਵਾਦ ਉੱਠੇ ਨੇ ਜਾਂ ਫਿਰ ਲੋਕਾਂ ਨੇ ਸਵਾਲ ਚੁੱਕੇ ਨੇ, ਸਿੱਖ ਕੌਮ ਨੇ ਸਵਾਲ ਚੁੱਕੇ ਹੁਣ ਉਹ ਅਹੁਦੇਦਾਰਾਂ ਦੇ ਉੱਤੇ, ਜਥੇਦਾਰਾਂ ਦੇ ਉੱਤੇ?
ਮੇਰਾ ਖਿਆਲ ਹੈ ਕਿ 2015 ਤੱਕ ਬਹੁਤੀ ਦੂਰ ਹੈ ਨਹੀਂ, ਜਦੋਂ ਗਿਆਨੀ ਗੁਰਬਚਨ ਸਿੰਘ ਨੇ ਬਿਨਾਂ ਮੰਗੇ ਤੋਂ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਤਾਂ ਕੌਮ ਦੇ ਰੋਹ ਅੱਗੇ ਫੈਸਲਾ ਵਾਪਸ ਕਰਨਾ ਪਿਆ ਤੇ ਗੁਰਬਚਨ ਸਿੰਘ ਨੂੰ ਆਪਣੀ ਜਥੇਦਾਰੀ ਗਵਾਉਣੀ ਪਈ। ਉਸ ਤੋਂ ਪਹਿਲਾਂ ਕੁਝ ਫੈਸਲੇ ਜਿਹੜੇ ਨੇ ਅਸੀਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਪਟਨਾ ਸਾਹਿਬ ਵਰਸਜ ਅਕਾਲ ਤਖਤ ਇੱਕ ਵਾਰੀ ਪਹਿਲਾਂ ਵੀ ਹੋ ਲਿਆ, ਗਿਆਨੀ ਜੋਗਿੰਦਰ ਸਿੰਘ ਬਦਾਂਤੀ, ਸ਼ਾਇਦ ਉਧਰ ਗਿਆਨੀ ਇਕਬਾਲ ਸਿੰਘ ਸੀ। ਸੋ ਉਹ ਜਿਹੜਾ 2000 ਦਾ ਫੈਸਲਾ ਸੀ ਉਸ ਵਿਵਾਦ ਤੋਂ ਬਾਅਦ ਹੀ ਹੋਇਆ ਸੀ। ਤੋ ਜਦੋਂ ਹੁਣ ਤੁਸੀਂ ਉਹ ਚਿੱਠੀ ਦਿਖਾ ਰਹੇ ਹੋ, ਦੇਖੋ ਕਿੱਡੀ ਹਾਸੇ ਵਾਲੀ ਗੱਲ ਆ,
ਹਾਂ ਬਿਲਕੁਲ, ਚਿੱਠੀ ਵਾਇਰਲ ਕੀਤੀ ਜਾ ਰਹੀ ਹੈ।
ਬੈਲਟ ਕੀਤੀ ਜਾ ਰਹੀ ਹੈ, ਪਰ ਉਹ ਚਿੱਠੀ 'ਚ ਲਿਖਿਆ ਕੀ ਹੈ? ਜਦੋਂ ਤੁਸੀਂ ਚਿੱਠੀ ਪੜ੍ਹੋਗੇ ਫਿਰ ਤਾਂ ਗੁਨਾਹ ਤੁਸੀਂ ਕੀਤਾ। ਤੁਸੀਂ ਚਿੱਠੀ ਦੇ ਵਿੱਚ ਇੱਕ ਫੈਸਲਾ ਕਰ ਲਿਆ ਕਿ ਆਹ ਤੁਹਾਡਾ ਕ੍ਰਾਈਟੀਰੀਆ ਤੇ ਆਹ ਸਾਡਾ ਕ੍ਰਾਈਟੀਰੀਆ, ਸਾਡਾ ਵੱਡਾ ਕ੍ਰਾਈਟੀਰੀਆ। ਤੁਸੀਂ ਇਸ ਲਈ ਦੱਸ ਰਹੇ ਹੋ ਨਾ ਹੁਣ ਚਿੱਠੀ ਦੱਸ ਕੇ ਵੀ ਅਕਾਲ ਤਖਤ ਸਾਹਿਬ ਸਮਰੱਥਾ ਰੱਖਦਾ ਇਹ ਗੱਲ ਦੀ, ਪਰ ਨਾਲ ਇਹ ਵੀ ਤਾਂ ਹੈ ਵੀ ਜਿਹੜੇ ਤਖਤਾਂ ਦੇ ਖੇਤਰੀ ਮਸਲੇ ਉਹ ਤਖਤ ਨਜਿੱਠਣਗੇ। ਤੋ ਇਹਦੀ ਜਿਹੜੀ ਹੈ ਮਰਜ਼ਾਦਾ ਭੰਗ ਤਾਂ ਤੁਸੀਂ ਕੀਤੀ ਹੈ। ਫਿਰ ਕੋਈ ਐਸੀ ਆਫਤ ਨਹੀਂ ਆਈ ਹੋਈ, ਸਿਰਫ ਇੱਕ ਉਹ ਗਿਆਨੀ ਰਣਜੀਤ ਸਿੰਘ ਵੀ 4 ਦਿਨ ਤੁਹਾਡੇ ਲਈ ਉਹ ਟੈਲੀਵਿਜ਼ਨਾਂ ਤੇ ਜਾ ਕੇ ਬੋਲ ਲਿਆ, ਮਤਲਬ ਵੀ ਉਹਨੂੰ ਫਟਾਫਟ ਜਿਹੜਾ ਉਹਨੂੰ ਕਲੀਨ ਕਰਨਾ, ਤੇ ਉਹਨੂੰ ਕਲੀਨ ਕਰਦੇ ਕਰਦੇ ਇਹ ਵੀ ਤਾਂ ਦੇਖੋ ਨਾ ਵੀ ਆਪ ਤੁਸੀਂ ਕਿੰਨਿਆਂ ਨੇ ਸਵਾਲ ਖੜੇ ਕਰਾ ਲਏ।
ਬਿਲਕੁਲ, ਅਬ ਨਵੇਂ ਵਿਵਾਦ ਦੇ ਵਿੱਚ ਘਿਰ ਗਏ। ਤੇ ਇੱਕ ਚੀਜ਼ ਹੋਰ ਦੱਸੋ ਮੈਨੂੰ, ਇਸ ਸੰਕਟ ਦੇ ਵਿੱਚੋਂ ਕੌਮ ਕਿਵੇਂ ਨਿਕਲੇ? ਕੀ SGPC ਚੋਣਾਂ ਇਸ ਸੰਕਟ ਦਾ ਹੱਲ ਨੇ? ਕੀ SGPC ਚੋਣਾਂ ਤੋਂ ਬਾਅਦ ਇਸ ਸਮੱਸਿਆ ਦੇ ਵਿੱਚੋਂ ਨਿਕਲਿਆ ਜਾ ਸਕਦਾ?
ਇਹ ਤਾਂ ਚਲੋ, ਇਹ ਤਾਂ ਅਸੀਂ ਮੰਨਦੇ ਹੀ ਹਾਂ, ਕੱਲੀਆਂ ਇਹ ਨਹੀਂ, ਬਹੁਤ ਵੱਡੀਆਂ ਸਮੱਸਿਆਵਾਂ ਨੇ, ਪਰ ਹੁਣ ਜਿਹੜੇ ਇਹ ਤਾਜ਼ਾ ਸਮੱਸਿਆ ਹੈ ਇਹਨੂੰ ਹੁਣ ਵੋਟਾਂ ਤੱਕ ਥੋੜ੍ਹੀ ਉਡੀਕਿਆ ਜਾ ਸਕਦਾ। ਅੱਜ ਮਤਲਬ ਇੱਕ ਅਸੀਂ ਗੱਲ ਕਹਿੰਦੇ ਵੀ ਅਸੀਂ ਆਵਾਂਗੇ ਤਾਂ ਕਰਾਂਗੇ, ਅਸੀਂ ਹਜੇ ਆ ਨਹੀਂ ਸਕਦੇ, ਤੇ ਜਿਹੜੇ ਬੈਠੇ ਨੇ ਹੁਣ ਉਹਨਾਂ ਨੂੰ ਮਨਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਣ, ਉਹਨਾਂ ਨੂੰ ਤਾਂ ਹੁਣ ਜਗਾਉਣਾ ਸਾਡਾ ਹੀ ਕੰਮ ਹੈ। ਅਸੀਂ ਸ਼੍ਰੋਮਣੀ ਕਮੇਟੀ ਮੈਂਬਰ ਤੇ ਨਹੀਂ ਜਾਗਣਗੇ ਤਾਂ ਫਿਰ ਇਹ ਯਾਦ ਰੱਖਣ ਕਿ ਕੌਮ ਨਾਲ ਕੀਤੇ ਹੋਏ ਧਰੋਹ ਖਾਨਦਾਨਾਂ ਤੱਕ ਵੀ ਪਿੱਛਾ ਨਹੀਂ ਛੱਡਦੇ ਹੁੰਦੇ।
ਜਾਗਣਗੇ, ਜਾਗਣਗੇ ਕੁਛ ਉਹ?
ਮੈਂ ਹੁਣ ਸ਼੍ਰੋਮਣੀ ਕਮੇਟੀ ਵਿੱਚ ਹੈਰਾਨ ਆ, ਗੱਲ ਗੱਲ ਤੇ ਬੜੇ ਬੜੇ ਗਿਆਨੀ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਟੈਲੀਵਿਜ਼ਨਾਂ ਤੇ ਰਹਿੰਦੇ ਨੇ, ਹੁਣ ਕਿਹੜੀ ਖੱਡ 'ਚ ਨੇ ਉਹ? ਹੁਣ ਕੌਣ ਬੋਲੂਗਾ? ਹੁਣ ਦੱਸਣ ਆ ਕੇ ਕੌਣ ਠੀਕ ਕੌਣ ਗਲਤ। ਬੋਲ ਸੋ ਧਰਮੀੜਿਆ ਮੋਨ ਕਤ ਧਾਰੀ ਰਾਮ। ਮੇਰਾ ਕੋਈ ਧੰਦਾ ਨਹੀਂ ਬੋਲਣਾ। ਸ਼ਾਇਦ ਤੁਸੀਂ ਕਿੰਨੀ ਵਾਰ ਮੈਨੂੰ ਇੰਟਰਵਿਊ ਲਈ ਮਤਲਬ ਕਹਿੰਦੇ ਹੋ ਤਾਂ ਗੁਰੇਜ਼ ਕਰੀਦਾ, ਪਰ ਹੁਣ ਇਹ ਕਿੰਨਾ ਕੁ ਚੁੱਪ ਰਹੀ ਹੈ, ਕਿੰਨਾ ਕੁ ਤਮਾਸ਼ਾ ਦੇਖੀ ਜਾਈਏ ਆਪਣੇ ਅੱਖੀਂ।
ਬਾਕੀ ਮਸਲੇ ਉਸੇ ਤਰ੍ਹਾਂ ਖੜੇ ਨੇ। Punjab ਦੇ ਵਿੱਚ ਧਰਮ ਪਰਿਵਰਤਨ ਸਿਖਰਾਂ ਤੇ ਆ, ਬੰਦੀ ਸਿੰਘ ਵਾਲਾ ਮਸਲਾ ਕੋਈ ਹੱਲ ਨਹੀਂ ਹੋ ਰਿਹਾ, ਬੇਅਦਬੀ ਮਾਮਲੇ 'ਚ ਕੋਈ ਇਨਸਾਫ ਨਹੀਂ ਨਜ਼ਰ ਆ ਰਿਹਾ। ਇਹ ਮਸਲੇ ਤਾਂ ਉਸੇ ਤਰ੍ਹਾਂ ਤਿਉਂ ਦੇ ਤਿਉਂ ਖੜੇ ਨੇ। ਸਿੱਖ ਕੌਮ ਦੇ ਅੱਗੇ ਚੁਣੌਤੀਆਂ ਬਹੁਤ ਨੇ, ਪਰ ਇਹ ਹੱਲ ਕਦੋਂ ਹੋਣਗੇ ਮਸਲੇ? ਜਾਂ ਫਿਰ ਇਸੇ ਤਰ੍ਹਾਂ ਟਕਰਾਅ ਦੇ ਵਿੱਚ ਇਹ ਮਸਲੇ ਦਬ ਕੇ ਹੀ ਰਹਿ ਜਾਣਗੇ, ਸਿਰਫ ਬਿਆਨਬਾਜ਼ੀ ਤੱਕ ਹੀ ਸੀਮਿਤ ਰਹਿ ਜਾਣਗੇ?
ਨਹੀਂ, ਕੁਦਰਤ ਦਾ ਵੀ ਇੱਕ ਵਿਧਾਨ ਹੈ, ਕੁਦਰਤੀ ਮਰਜ਼ਾਦਾ ਵੀ ਕੰਮ ਕਰਦੀ ਹੈ। ਇੱਕੋ ਜਿਹਾ ਮੌਸਮ ਨਹੀਂ ਕਦੇ ਰਹਿੰਦਾ, ਇੱਕੋ ਜਿਹੀ ਬੰਦੇ ਦੀ ਸ਼ਕਲ ਨਹੀਂ ਰਹਿੰਦੀ। ਬੰਦਾ ਆਪ ਨਹੀਂ ਬਦਲਣਾ ਚਾਹੁੰਦਾ, ਕੌਣ ਬੁੜਾ ਹੋਣਾ ਚਾਹੁੰਦਾ ਇੱਥੇ?
ਇਹ ਕੁਦਰਤ ਦੇ ਵਿਧਾਨ ਦੇ ਵਿੱਚ ਸਭ ਕੁਝ ਚੱਲਦਾ ਹੈ। ਸੋ ਇਸ ਕਰਕੇ ਇਹ ਦਸਮ ਪਾਤਸ਼ਾਹ ਦਾ ਸਾਜਿਆ ਪੰਥ ਹੈ। ਮੇਰਾ ਇਹ ਵਿਸ਼ਵਾਸ ਹੈ, ਸਾਡੀਆਂ ਬੰਦਿਆਂ ਦੀਆਂ ਨਲਾਇਕੀਆਂ ਹੋ ਸਕਦੀਆਂ ਨੇ, ਸਾਡੇ ਵਿੱਚ ਘਾਟਾਂ ਹੋ ਸਕਦੀਆਂ ਨੇ, ਅਸੀਂ ਨਹੀਂ ਠੀਕ ਕਰਾਂਗੇ ਤੇ ਕੁਦਰਤ ਕਿਸੇ ਹੋਰ ਤੋਂ ਠੀਕ ਕਰਾ ਲੂਗੀ। ਗੱਲ ਤਾਂ ਇਹ ਹੈ, ਅਸੀਂ ਤਾਂ ਸਿਰਫ ਆਪਣੇ ਲਈ ਜਾਂ ਸਾਡੇ ਜਿਹੜੇ ਭਾਈਚਾਰਾ, ਜਿਹੜਾ ਸਾਡੇ ਸਾਥੀ ਲੋਕ ਇਸ ਵਕਤ ਇਹ ਧਰਮ ਦੀ ਅਗਵਾਈ ਕਰ ਰਹੇ ਹੈ, ਅਸੀਂ ਤਾਂ ਉਹਨਾਂ ਨੂੰ ਇਹ ਬਾਰ-ਬਾਰ ਜਗਾ ਰਹੇ ਹਾਂ। ਤਾਂ ਵਰਨਾ ਜੋ ਪਿੱਛੇ ਲੰਘ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਨੇ ਚੰਗਾ ਕੀਤਾ ਹਿਸਟਰੀ ਵਿੱਚ ਉਹਨਾਂ ਨੂੰ ਅੱਜ ਪੂਜਿਆ ਜਾਂਦਾ, ਤੇ ਜਿਹੜੇ ਮਾੜਾ ਕਰਕੇ ਗਏ ਤਾਂ ਉਹਨਾਂ ਨੂੰ ਲਾਹਨਤਾਂ ਜਿਹੜੀਆਂ ਨੇ ਪੈਂਦੀਆਂ ਪੈਂਦੀਆਂ ਨੇ। ਫਤਿਹਗੜ੍ਹ ਸਾਹਿਬ ਦੇਖ ਲਿਓ ਹਰ ਜੋੜ ਮੇਲੇ ਤੇ। ਇਸ ਕਰਕੇ ਇਹ ਕਿਰਦਾਰ ਨੇ, ਇਹ ਤੁਸੀਂ ਇਹ ਮਤ ਸੋਚੋ ਕਿ ਤੁਹਾਡੇ ਕੁਝ ਕਰਨ ਨਾਲ ਜਾਂ ਨਾ ਕਰਨ ਨਾਲ ਨਹੀਂ ਹੋ ਰਿਹਾ। ਇਹ ਕੁਦਰਤ ਦਾ ਵਿਧਾਨ ਹੈ, ਪਰਮੇਸ਼ਰ ਦੇ ਵਿਧਾਨ ਦੇ ਵਿੱਚ ਚੱਲ ਰਿਹਾ, ਪਰ ਬੰਦੇ ਜਿਹੜੇ ਨੇ ਉਹਨਾਂ ਦੀ ਜਵਾਬਦੇਹੀ ਹੁੰਦੀ ਹੈ। ਤੋ ਜਿਹੜਾ ਆਪਣੇ ਫਰਜ਼ਾਂ ਤੋਂ ਭੱਜ ਜਾਂਦਾ, ਕੋਈ ਪਰਿਵਾਰ ਦੇ ਫਰਜ਼ਾਂ ਤੋਂ ਭੱਜ ਜਾਵੇ, ਤਿੰਨ ਤਿੰਨ ਪੀੜ੍ਹੀਆਂ ਤੱਕ ਤਾਂ ਪਰਿਵਾਰਾਂ ਦੇ ਵਿੱਚ ਉਸ ਇਨਸਾਨ ਦਾ ਖਹਿੜਾ ਨਹੀਂ ਛੁੱਟਦਾ, ਤੇ ਜਿਹੜਾ ਧਰਮ ਨਾਲ ਬੇਵਫਾਈ ਕਰਕੇ ਜਾਊਗਾ ਉਹਨੂੰ ਕਿੱਥੇ ਛੱਡਣਾ ਜੀ?
ਬਿਲਕੁਲ। ਪਰ ਜਿਹੜੇ ਪਟਨਾ ਸਾਹਿਬ ਤੋਂ ਫੈਸਲੇ ਹੋ ਰਹੇ ਨੇ, ਮੈਂ ਸੁਣਿਆ ਕਈ ਲੀਡਰਾਂ ਦੇ ਬਿਆਨ, ਅਕਾਲੀ ਦਲ ਦੇ ਲੀਡਰਾਂ ਦੇ, ਕਈ ਉਹਨਾਂ ਦੇ ਨੇੜਲੇ ਜਿਹੜੇ SGPC member ਨੇ, ਉਹ ਕਹਿੰਦੇ ਇਸ ਪਿੱਛੇ ਬਾਹਰਲੀਆਂ ਤਾਕਤਾਂ ਨੇ, ਖਾਸ ਕਰਕੇ RSS BJP ਸਰਕਾਰ ਦਾ ਇਸ ਦੇ ਵਿੱਚ ਹੱਥ ਹੈ, ਇਸ ਤਰ੍ਹਾਂ ਦੇ ਨਾਲ ਜੋੜ ਦਿੱਤਾ ਜਾਂਦਾ ਉਸ ਚੀਜ਼ ਨੂੰ।
ਮੰਨਦੇ ਹਾਂ ਜੀ ਅਸੀਂ ਬਾਹਰਲੀਆਂ ਤਾਕਤਾਂ ਨੇ, ਫਿਰ ਇੱਥੇ ਅਕਾਲ ਤਖਤ ਦੀ ਅੰਦਰਲੀ ਤਾਕਤ ਕਿਹੜੀ ਹੈ, ਉਹਦੇ ਬਾਰੇ ਕੌਣ ਦੱਸੂਗਾ? ਆਹੀ ਤਾਂ ਸਾਡੀ ਜਿਹੜੀ ਵਫਾ ਰਹਿ ਗਈ ਨਾ, ਅਸੀਂ ਨਾਮ ਤਰੀਕ ਸਿੱਖ ਬਣ ਗਏ, ਗੁਰੂ ਦੇ ਨਹੀਂ, ਇਹ ਬੰਦੇ ਦੇ ਸਿੱਖ ਬਣੇ ਹੋਏ ਨੇ। ਇੱਕ ਬੰਦੇ ਲਈ ਕੰਮ ਕਰਦੇ ਨੇ, ਬੰਦੇ ਤੇ ਆਂਚ ਆਊ ਉਹਦੇ ਲਈ ਮਰਜ਼ਾਦਾ ਦੱਸਣ ਲੱਗ ਜਾਂਦੇ ਨੇ। ਤੁਸੀਂ ਦੱਸੋ ਵੀ ਅਕਾਲ ਤਖਤ ਤੋਂ ਕੁਲਦੀਪ ਸਿੰਘ ਗੜਗੱਜ ਨੇ ਕਿਹੜੀ RSS ਦੇ ਕਹੇ ਤੇ ਕਿਹਾ ਕੀਤਾ, ਕਿਹੜੀ BJP ਦੇ ਕੀਤਾ? ਉਹ ਤੁਸੀਂ ਚੁੱਪ ਕਰ ਜਾਂਦੇ ਹੋ, ਉੱਥੋਂ ਤੁਹਾਨੂੰ ਦਿਖ ਜਾਂਦੀ ਯਾਰ, ਇੱਥੇ ਕਿਉਂ ਨਹੀਂ ਦਿਖਦੀ? ਇਹ ਠੀਕ ਕੀਤਾ?
ਇੱਥੇ ਵੀ ਹੈ।
ਨਹੀਂ ਨਹੀਂ ਨਹੀਂ, ਮੈਨੂੰ ਇਹ ਦੱਸੋ ਨਾ, ਕੋਈ ਮੀਡੀਆ ਵਾਲਾ ਦੱਸ ਦੇਵੇ, ਜੋ ਇੱਥੋਂ ਸ਼ੁਰੂਆਤ ਕੀਤੀ ਗਈ, ਉਹਨਾਂ ਦੇ ਫੈਸਲੇ ਦੇ ਵਿੱਚ ਦਖਲਅੰਦਾਜ਼ੀ ਜਿਹੜੀ ਕੀਤੀ ਗਈ ਬਿਨਾਂ ਵਜ੍ਹਾ ਤੋਂ, ਇਹ ਠੀਕ ਕੀਤਾ ਗਿਆ? ਵਿਵਾਦ ਇਹਨਾਂ ਨੇ ਛੇੜਿਆ ਜਾਂ ਉਹਨਾਂ ਨੇ ਛੇੜਿਆ? ਇਹ ਮਸਲਾ ਕੋਈ ਨਵਾਂ ਤਾਂ ਆਇਆ ਨਹੀਂ ਸੀ, ਇਹ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਰਿਹਾ, ਉਦੋਂ ਵੀ ਰਿਹਾ, ਤਾਂ ਉਹਨਾਂ ਨੇ ਨਹੀਂ ਦਖਲਅੰਦਾਜ਼ੀ ਕੀਤੀ, ਉਹਨਾਂ ਦੇ ਸਾਹਮਣੇ 2003 ਵਾਲਾ ਫੈਸਲਾ ਪਿਆ ਸੀ। ਤਾਂ ਇਸ ਲਈ ਦੂਜੇ ਵੱਲ ਉਂਗਲ ਕਰਨੀ, ਮੈਂ ਨਹੀਂ ਕਹਿੰਦਾ ਜੰਮ ਜੰਮ ਦੱਸੋ ਕੌਮ ਨੂੰ, ਉਹਨਾਂ ਕੋਈ ਸਾਡਾ ਕੋਈ ਸਕਾ ਨਹੀਂ ਹੈ। ਜੇ ਕੋਈ ਸਾਡੇ ਧਰਮ ਨੂੰ ਜਜ਼ਬ ਕਰਨਾ ਚਾਹੁੰਦਾ ਹੈ, ਸਾਡੀਆਂ ਸੰਸਥਾਵਾਂ ਵਿੱਚ ਦਖਲਅੰਦਾਜ਼ੀ ਕਰ ਰਿਹਾ, ਸਾਡੀਆਂ ਸੰਸਥਾਵਾਂ ਟੁੱਟੀਆਂ ਨੇ। ਪਰ ਹੁਣ ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਸਿਰਫ ਬਿਆਨਬਾਜ਼ੀਆਂ ਤੱਕ ਹੀ ਸੀਮਿਤ ਰਹੋਗੇ? ਤੁਹਾਡੇ ਸਾਹਮਣੇ ਅਗਲੇ ਚਪੇੜਾਂ ਮਾਰ ਕੇ ਤੁਹਾਤੋਂ ਹਰਿਆਣਾ ਦੀ ਕਮੇਟੀ ਖੋਹ ਕੇ ਲੈ ਗਏ, ਤੁਸੀਂ ਕੀ ਕਰ ਲਿਆ? ਤੁਹਾਡੇ ਇੱਕ ਧਰਨਾ ਨੂੰ ਲੱਗਿਆ, ਜਦ ਕਿ ਅਸੀਂ ਵਿਰੋਧੀ ਹੋਣ ਦੇ ਬਾਵਜੂਦ ਵੀ ਤੁਹਾਨੂੰ ਕਹਿੰਦੇ ਸੀ ਵੀ ਤੁਰੋ, ਅਸੀਂ ਤੁਹਾਡੇ ਨਾਲ ਹੈ। ਤੁਸੀਂ ਕੀ ਟੰਗ ਤੋੜ ਲਈ ਫਿਰ? ਆਹ ਗਿਆਨ ਹੁਣ ਕਿਹਨੂੰ ਦਿੰਦੇ ਨੇ ਜੀ?
ਤੁਸੀਂ ਇੱਕ ਕੀ ਕੀਤਾ? ਤੁਸੀਂ ਤੁਹਾਡੀ ਸੰਸਥਾ ਤੋੜ ਕੇ ਲੈ ਗਏ ਅੱਧੀ, ਉਹ ਅੱਧੀ ਸੰਸਥਾ ਸਾਡੇ ਅੱਖਾਂ ਦੇ ਸਾਹਮਣੇ ਉਹਨਾਂ ਨੇ ਗੁਰਦੁਆਰਿਆਂ ਤੇ ਕਬਜ਼ਾ ਕਰ ਲਏ। ਕਿਹੜੀ ਗੂੜ੍ਹੀ ਨੀਂਦ 'ਚ ਸੁੱਤੇ ਸੀ ਤੁਸੀਂ? ਜਨਰਲ ਇਜਲਾਸ ਕੀਤਾ, ਅਸੀਂ ਤੁਹਾਡੇ ਨਾਲ ਖੜੇ। ਤੁਸੀਂ ਐਗਜ਼ੈਕਟਿਵਾਂ ਕੀਤੀਆਂ, ਮੈਂ ਐਗਜ਼ੈਕਟਿਵ ਮੈਂਬਰ ਸੀ, ਤੁਹਾਡੇ ਨਾਲ ਖੜੇ। ਭਾਵੇਂ ਬਹੁਤ ਸਾਰੇ ਲੋਕ ਮੈਨੂੰ ਵੀ ਕਹਿੰਦੇ ਸੀ ਐਂ ਕਰੋ ਜੀ, ਐਂ ਕਰੋ, ਮੈਂ ਕਿਹਾ ਨਹੀਂ, ਇਹ ਇਤਿਹਾਸ ਹੈ। ਅੱਜ ਮੈਂ ਮਾੜਾ ਹੋ ਸਕਦਾ, ਕੋਈ ਹੋਰ ਮਾੜਾ ਹੋ ਸਕਦਾ, ਬੰਦੇ ਸਦਾ ਨਹੀਂ ਰਹਿੰਦੇ।
ਬਿਲਕੁਲ।
ਅੱਜ ਅਸੀਂ ਸੰਸਥਾ ਦੇ ਖਿਲਾਫ ਭੁਗਤੀਏ, ਇਤਿਹਾਸ ਕਦੇ ਮਾਫ ਨਹੀਂ ਕਰਦਾ ਹੁੰਦਾ। ਹੁਣ ਦੱਸਣਗੇ ਸਿਰਫ ਬੈਠ ਕੇ ਟੈਲੀਵਿਜ਼ਨਾਂ ਤੇ ਆ ਕੇ, ਫਿਰ ਇਹਨਾਂ ਨਾਲੋਂ ਤਾਂ ਬੜੇ ਬੜੇ ਗਿਆਨੀ ਸ਼੍ਰੋਮਣੀ ਕਮੇਟੀ ਦੇ ਬਾਹਰ ਵੀ ਤੁਰੇ ਫਿਰਦੇ ਨੇ। ਤੁਸੀਂ ਤੁਹਾਡਾ ਕੰਮ ਬਿਆਨ ਦੇਣਾ ਨਹੀਂ, ਤੁਹਾਡਾ ਕੰਮ ਹੈ ਦੱਸਣ, ਮਤਲਬ ਕਰਨਾ। ਹੁਣ ਪਟਨਾ ਸਾਹਿਬ ਤੇ ਵਿਵਾਦ ਹੈ ਅਕਾਲ ਤਖਤ ਸਾਹਿਬ ਦਾ, ਤਾਂ ਸਾਡਾ ਕੰਮ ਸ਼੍ਰੋਮਣੀ ਕਮੇਟੀ ਦਾ ਇਹ ਕੰਮ ਥੋੜ੍ਹੀ ਆ ਵੀ ਉਹ ਰੋਵੇ ਵੀ ਆਹ ਹੋ ਰਿਹਾ।
ਕੰਮ ਕਰਕੇ ਉਹ ਤਾਂ ਨਿਬੇੜਨਾ ਉਹਨੇ ਮਸਲਾ ਹੱਲ ਕਰਨਾ, ਨਹੀਂ ਤਾਂ ਫਿਰ ਇਹ ਵੱਡਾ ਬਣ ਜਾਊਗਾ ਹੌਲੀ ਹੌਲੀ ਮਸਲਾ ਜੇ ਨਾ ਹੱਲ ਕੀਤਾ।
ਉਹਦਾ ਮਸਲਾ ਹੈ ਵੀ ਉਹ ਨਿਬੇੜੇ, ਇਹਨੂੰ ਹੱਲ ਕਰੇ। ਵੱਡਾ ਬਣਿਆ ਹੀ ਹੈ, ਐਦੇ ਨੂੰ ਕੋਈ ਹੋਰ ਆ ਗਿਆ। ਮੈਨੂੰ ਤਾਂ ਖਦਸ਼ਾ ਇਹ ਆ ਕਿ ਜੇ ਇਹ ਕਾਰਵਾਈਆਂ ਇਹਨਾਂ ਦੀਆਂ ਇਸੇ ਤਰੀਕੇ ਦੇ ਰਹੀਆਂ ਤੇ ਇੱਕ ਅੱਧਾ ਹੁਕਮਨਾਮਾ ਹਜੂਰ ਸਾਹਿਬ ਤੋਂ ਆ ਗਿਆ, ਫਿਰ ਕੀ ਕਰਨਗੇ? ਦੂਜੀ ਗੱਲ, ਇੱਕ ਤੁਹਾਡੇ ਸਾਹਮਣੇ ਇੱਕ ਮਿਸਾਲ ਆ, ਇਹਨਾਂ ਨੇ ਆਪ ਹਾਜਣਾ ਇੱਥੇ ਬਿਕਰਮ ਸਿੰਘ ਮਜੀਠੀਏ ਤੇ 2014 ਦੀ ਗੱਲ ਆ ਕਿ ਅਰੁਣ ਜੇਤਲੀ ਦੀ ਇਲੈਕਸ਼ਨ ਦੇ ਵਿੱਚ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸ੍ਰੀ ਦਸਮ ਗ੍ਰੰਥ ਸਾਹਿਬ ਦੀਆਂ ਤੁਕਾਂ ਉਹਨਾਂ ਨੇ ਉਹਨਾਂ ਦੀ ਜ਼ਬਾਨ ਤੋਂ ਮਤਲਬ ਉਹ ਨਹੀਂ, ਬੰਦੇ ਦੀ ਖੁਸ਼ਾਮਦ ਦੇ ਵਿੱਚ ਉਚਾਰਤੀਆਂ।
ਫਿਰ ਰੀਤ ਚੱਲ ਪੈਣੀ ਹੈ। ਸਕਿਪ ਕਰ ਗਏ, ਚਲੋ ਗਲਤ ਉਚਾਰਤੀਆਂ। ਹੂੰ
ਜਦੋਂ ਕੋਈ ਇੱਕ ਦਿਨ ਲੰਘ ਗਿਆ, ਅਕਾਲ ਤਖਤ ਤੋਂ ਕੁਝ ਹੋਣਾ ਨਹੀਂ ਸੀ। ਪਟਨਾ ਸਾਹਿਬ ਤਖਤ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਤਨਖਾਹੀਆ ਕਰਾਰ ਦਿੱਤਾ।
ਹੂੰ ਕਿਹੜੇ ਸਾਲ ਦੀ ਗੱਲ ਹੈ?
ਇਹ 2014 ਦੀ
2014 ਦੀ।
ਪਾਰਲੀਮੈਂਟ ਦੀ ਇਲੈਕਸ਼ਨ ਦੀ। ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ। ਉਹਨਾਂ ਨੇ ਬੇਨਤੀ ਕੀਤੀ ਹੱਥ ਜੋੜ ਕੇ ਵੀ ਅਸੀਂ ਇਹ ਗਲਤੀ ਹੋਈ ਹੈ ਵੀ ਬਿਕਰਮ ਮਜੀਠੀਆ ਇੱਥੇ ਆਊਗਾ, ਤਖਤ ਤੇ ਪੇਸ਼ ਹੋਊਗਾ, ਤਨਖਾਹ ਲਵਾਊਗਾ, ਪਰ ਅਸੀਂ ਇਲੈਕਸ਼ਨ 'ਚ ਵੀ ਸਾਨੂੰ ਇੰਨਾ ਕੁ ਟਾਈਮ ਦੇ ਦੇ। ਉਹਨਾਂ ਨੇ ਟਾਈਮ ਦਿੱਤਾ, ਮੁੜ ਕੇ ਪੁੱਛੋ ਮਜੀਠੀਆ ਹਜ਼ੂਰ ਸਾਹਿਬ ਗਿਆ ਜਾਂ ਨਹੀਂ ਗਿਆ?
ਨਹੀਂ ਨਹੀਂ, ਤਨਖਾਹ ਲਵਾਈ ਸੀ ਬਿਕਰਮ ਮਜੀਠੀਆ ਨੇ ਫਿਰ?
ਬਿਲਕੁਲ ਬਿਲਕੁਲ ਉੱਥੇ ਗਏ, ਬਿਲਕੁਲ ਉੱਥੇ ਮਾਫੀ ਮੰਗ ਕੇ ਆਏ ਜਾ ਕੇ। ਫਿਰ ਹੁਣ ਇਹ ਕਹਿੰਦੇ ਨੇ ਵੀ ਅਕਾਲ ਤਖਤ ਸਾਹਿਬ ਵੀ ਮਤਲਬ ਜੋ ਇਹ ਕਹਿਣ, ਮੈਂ ਜਿਹੜੀ ਆਰੰਭਤਾ ਦੇ ਵਿੱਚ ਗੱਲ ਕੀਤੀ ਸੀ, ਜੇ ਐਦਾਂ ਪਰਤਾਂ ਖੋਲ੍ਹਣ ਲੱਗਾਂਗੇ ਨਾ ਤਾਂ ਬਹੁਤ ਕੁਛ ਹੈ। ਇਹ ਗੱਲਾਂ ਝੱਗੇ ਚੱਕਣ ਦਾ ਵੇਲਾ ਨਹੀਂ, ਇਹ ਗੱਲ ਨਿਬੇੜਨ ਦਾ ਵੇਲਾ। ਇਸ ਕਰਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਨੂੰ ਵਿਵਾਦ ਪਹਿਲਾਂ ਹੀ ਬਹੁਤ ਨੇ। ਕੁਝ ਵਿਵਾਦ ਇਹੋ ਜਿਹੇ ਹੁੰਦੇ ਨੇ ਕਿ ਉਹਨਾਂ ਨੂੰ ਤੁਸੀਂ ਲਮਕਾ ਸਕਦੇ ਹੋ, ਉਹਨਾਂ ਤੇ ਟਾਕ ਕਰ ਸਕਦੇ ਹੋ, ਉਹਨਾਂ ਤੇ ਬੋਲ ਸਕਦੇ ਹੋ, ਸਪੀਚਾਂ ਦੇ ਸਕਦੇ ਹੋ, ਬੈਟਾਂ ਦੇ ਸਕਦੇ ਹੋ, ਪਰ ਮੈਨੂੰ ਲੱਗਦਾ ਇਹ ਉਹ ਵਿਵਾਦ ਆ, ਇਹ ਸਾਡੀਆਂ ਜੜ੍ਹਾਂ ਦੇ ਵਿੱਚ ਐਸਾ ਤੇਲ ਹੈ, ਜੇ ਇਹਦੇ ਤੇ ਨਾ ਸੰਭਲੇ ਸਾਡਾ ਬਹੁਤ ਵੱਡਾ ਨੁਕਸਾਨ ਕਰ ਦੂਗਾ।
ਬਾਦਲ ਸਾਹਿਬ ਪਿਤਾ ਤਾਂ ਉਹ ਤਨਖਾਹੀ ਵਾਲਾ ਹੁਕਮ ਪਟਨਾ ਸਾਹਿਬ ਵਾਲਾ ਮਜੀਠੀ ਦੇ ਲਈ ਮੰਨ ਗਏ, ਪੁੱਤ ਨੇ ਮਨਾ ਕਰ ਦਿੱਤਾ, ਝੱਟ ਫਿਰ ਅਕਾਲ ਤਖਤ ਸਾਹਿਬ ਤੋਂ ਫੈਸਲਾ ਸੁਣਵਾਤਾ।
ਨਹੀਂ, ਇਹ ਮੈਂ ਜਿਹੜੇ ਵਿਸ਼ੇ ਦੀ ਗੱਲ ਕੀਤੀ ਹੈ ਨਾ, ਆਪਾਂ ਵਿਸ਼ੇ ਦੇ ਦਾਇਰੇ ਦੇ ਵਿੱਚ ਹੈ, ਉਹਦੇ ਤੇ ਆਪਾਂ ਸਾਰੇ ਬੋਲ ਲਏ, ਉਹ ਜੋ ਕੁਝ ਹੋਇਆ। ਤਾਂ ਪਿਤਾ ਨੇ ਵੀ ਇਹੀ ਜਿਹੀ ਕੋਈ ਗੱਲ ਨਹੀਂ, ਭਾਈ ਰਣਜੀਤ ਸਿੰਘ ਨੂੰ ਲਾਹਿਆ ਸੀਗਾ, ਪਿਤਾ ਨੇ ਵੀ ਘੱਟ ਨਹੀਂ ਗੁਜ਼ਾਰੀਆਂ ਹੋਈਆਂ, ਉਹ ਇੱਕ ਵੱਖਰਾ ਵਿਸ਼ਾ ਹੈ। ਮੇਰਾ ਕਹਿਣ ਦਾ ਮਤਲਬ ਇਹ ਸੀ ਜਿਹੜਾ ਇਹ ਹੈ ਵੀ ਉੱਥੋਂ ਦੀ ਕਾਰਵਾਈ ਨੂੰ ਮਾਨਤਾ ਨਹੀਂ ਮਿਲਦੀ, ਤੇ ਫਿਰ ਬਿਕਰਮ ਮਜੀਠੀਆ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਸੀ ਉਦੋਂ ਮਾਨਤਾ ਕਿਵੇਂ ਮਿਲੀ? ਮੇਰਾ ਕਹਿਣ ਦਾ ਮਤਲਬ ਇਹ ਆ, ਉਦੋਂ ਚੁੱਪ ਰਹੇ।
ਉਦੋਂ ਚੁੱਪ ਰਹੇ ਸਾਰੇ, ਉਹ ਲੀਹ ਚੱਲ ਪਈ ਫਿਰ ਇੱਕ ਵਾਰ, ਜਦੋਂ ਉਦੋਂ ਹੁੰਦਾ ਫਿਰ ਨਹੀਂ ਚੱਲਣਾ ਸੀ, ਹੁਣ ਲੀਹ ਚੱਲ ਪਈ।
ਨਹੀਂ ਜੀ ਨਹੀਂ, ਲਈ ਕਿਵੇਂ ਚੱਲਦੀ ਜਦੋਂ ਅਕਾਲ ਤਖ਼ਤ ਸਾਹਿਬ ਤੋਂ ਕੋਈ ਕਾਰਵਾਈ ਨਾ ਹੋਈ?
ਹਾਂ, ਸਮਝ ਗਿਆ ਮੈਂ ਉਹ
ਇਹਨਾਂ ਦੇ ਚੁੱਪ ਕਰਨਾ ਮਜਬੂਰੀ ਬਣ ਗਈ। ਜੇ ਇਹ ਹਜ਼ੂਰ ਸਾਹਿਬ ਦੀ ਕਾਰਵਾਈ ਤੋਂ ਬਾਅਦ ਅਕਾਲ ਤਖਤ ਤੋਂ ਕਹਿੰਦੇ ਵੀ ਕਾਰਵਾਈ ਨਹੀਂ ਸੀ ਹੋ ਸਕਦੀ, ਤਾਂ ਬਾਣੀ ਦੀ ਬੇਅਦਬੀ ਹੋਈ ਸੀ, ਫਿਰ ਇਹਨਾਂ ਨੇ ਫੱਜਣਾ ਸੀ, ਇਹ ਚੁੱਪੇ ਰਹੇ। ਕਹਿਣ ਦਾ ਮਤਲਬ ਇਹ ਹੈ, ਇਹ ਨਹੀਂ ਕਹਿ ਸਕਦੇ ਕਿ ਉਹ ਤਖਤ ਆਹ ਨਹੀਂ ਕਰ ਸਕਦਾ ਜੀ ਉਹ। ਹਾਂ, ਜਦੋਂ ਇੱਕ ਬੈਠ ਕੇ ਫੈਸਲਾ ਲਿਆ ਵੀ ਉਹਨਾਂ ਦਾ ਖੇਤਰੀ ਪੱਧਰ ਤਖਤ ਦਾ ਜਿਹੜਾ ਮਸਲਾ ਉਹ ਨਜਿੱਠਣਗੇ, ਅਕਾਲ ਤਖਤ ਸਾਹਿਬ ਪੂਰੀ ਸਮੁੱਚਤਾ ਦੇ ਵਿੱਚ ਕੌਮ ਦੀ ਅਗਵਾਈ ਕਰੂਗਾ, ਵਰਨਾ ਤਖਤ ਸਾਰੇ ਬਰਾਬਰ।
ਅਧਿਕਾਰ। ਨਹੀਂ, ਇੱਕ ਚੀਜ਼
ਮੈਂ ਤੁਹਾਨੂੰ ਦੇਖੋ, ਮੈਂ ਕੋਈ ਸਿੱਖ ਮੇਰੀ ਗੱਲ ਨੂੰ ਗਲਤ ਨਾ ਸਮਝਣ, ਮੈਂ ਪਹਿਲਾਂ ਕਲੀਅਰ ਕਰਦਾ, ਦੁਨੀਆ ਦੀ ਕੋਈ ਗੱਲ ਗੁਰੂ ਤੇ ਲਾਗੂ ਨਹੀਂ ਹੁੰਦੀ, ਗੁਰੂ ਦੀ ਕਰਨੀ ਤੇ। ਪਰ ਮੈਂ ਇੱਕ ਐਗਜ਼ਾਮਪਲ ਦਿੰਦਾ। ਇੱਕ ਅਮਰੀਕਾ ਦਾ ਰਾਸ਼ਟਰਪਤੀ ਹੈ, ਦੁਨੀਆ ਦੀ ਸੁਪਰ ਪਾਵਰ, ਜਦੋਂ ਉਹ ਭਾਰਤ ਵਿੱਚ ਆਉਂਦਾ ਉਹਦੇ ਲਈ ਲਾਲ ਕਾਰਪੇਟ ਵਿਛਦਾ, ਠੀਕ ਹੈ। ਇੱਕ ਨੇਪਾਲ ਹੈ, ਜਦੋਂ ਨੇਪਾਲ ਦਾ ਪ੍ਰਾਈਮ ਮਿਨਿਸਟਰ ਆਉਂਦਾ ਉਹਦੇ ਲਈ ਚੱਕ ਦਿੰਦੇ ਨੇ ਉਹ? ਸਵਾਗਤ ਤਾਂ ਉਹਦਾ ਵੀ ਉਸੇ ਤਰ੍ਹਾਂ ਕਰਨਾ ਪੈਂਦਾ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਦਾ ਕਰਨਾ ਪੈਂਦਾ।
ਬਿਲਕੁਲ
ਕਿਉਂ? ਇੱਕ ਸੰਪ੍ਰਭੁਤਾ, ਇੱਕ ਪ੍ਰਭੂ ਸੱਤਾ ਹੈ ਉਹਨਾਂ ਦੀ, ਮਤਲਬ ਜਿਹੜੀ ਹੈਗੀ। ਇਹ ਕਹਿਣ ਦਾ ਮਤਲਬ ਜੋ ਬ੍ਰਹਮੰਡੇ ਸੋਈ ਪਿੰਡੇ, ਗੁਰੂ ਸਾਹਿਬਾਨਾਂ ਨੇ ਜੋ ਸੰਸਾਰ ਦੇ ਵਿੱਚ ਕਰਨਾ ਸੀ, ਨਿਰੰਕਾਰ ਨੇ ਸੰਸਾਰ ਦੇ ਵਿੱਚੋਂ ਹੀ ਸਾਜਨਾ ਕੀਤੀ। ਤਖਤ ਦਾ ਤੁਸੀਂ ਮਤਲਬ ਸਮਝੋ ਕੀ ਹੁੰਦਾ। ਤਖਤ ਕੋਈ ਗੁਰਦੁਆਰਾ ਥੋੜੀ ਹੈ।
ਬਿਲਕੁਲ,
ਤਖਤ ਦਾ ਮਤਲਬ ਅਗਵਾਈ ਕਰਨ ਵਾਲਾ, ਤੇ ਜੇ ਉਹ ਅਗਵਾਈ ਕਰਨ ਵਾਲੇ ਨੇ ਤੇ ਇਹਦਾ ਮਤਲਬ ਇਹ ਆ ਵੀ ਠੀਕ ਹੈ, ਅਕਾਲ ਤਖਤ ਸਾਹਿਬ ਨੂੰ ਪੂਰੀ ਦੁਨੀਆ ਦਾ ਦਾਇਰਾ ਮੰਨ ਕੇ ਆਪਾਂ ਨੇ ਇਹ ਕੌਮ ਨੇ ਸਿਰ ਨਿਵਾਇਆ ਤੇ ਇਹ ਫੈਸਲੇ ਹੋਏ ਪਏ ਨੇ, ਪਰ ਤਖਤ ਵੀ ਆਪਣੀ ਸਮਰੱਥਾ ਰੱਖਦੇ ਨੇ।
ਹਾਂ, ਅਗਵਾਈ ਕਰਨਾ।
ਇਹ ਨਹੀਂ ਕਿ ਅਸੀਂ ਬਾਕੀ ਤਖਤਾਂ ਦੀ ਹੋਂਦ ਨੂੰ ਹੀ ਮਤਲਬ ਉਹਨਾਂ ਦੀ ਜਿਹੜੀ ਆ ਪ੍ਰਭੂ ਸੱਤਾ ਨੂੰ ਇਹ ਜਿਹੜਾ ਮਤਲਬ ਖਤਮ ਕਰ ਦਈਏ, ਇਹ ਗੱਲ ਕਹਿ ਕੇ।
ਬਿਲਕੁਲ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਆਪ ਜੀ ਦਾ।
ਭਾਈ Gurpreet Singh Randhawa ਸਾਡੇ ਨਾਲ ਸੀ। ਜਿਸ ਤਰੀਕੇ ਦੇ ਨਾਲ ਵਾਦ ਵਿਵਾਦ ਚੱਲ ਰਹੇ ਨੇ, ਵਰਸਜ ਹੋ ਰਿਹਾ, ਤਖਤਾਂ ਦੇ ਵਿਚਕਾਰ ਕਿੰਤੂ ਪਰੰਤੂ ਚੱਲ ਰਿਹਾ, ਤਾਂ ਉਸ ਨੂੰ ਲੈ ਕੇ ਬੜੀ ਹੀ ਸਪਸ਼ਟਤਾ ਦੇ ਨਾਲ, ਬੜੀ ਹੀ ਕਲੀਅਰਟੀ ਦੇ ਨਾਲ ਜਵਾਬ ਦਿੱਤੇ ਨੇ। ਸਾਫ਼ ਕਿਹਾ ਕਿ ਤਖਤਾਂ ਦੀ ਆਪਣੀ ਮਰਿਆਦਾ ਹੈ, ਤਾਂ ਵੱਖੋ ਵੱਖਰੇ ਤਖਤ ਆਪਣੇ ਪੱਧਰ ਤੇ ਫੈਸਲਾ, ਆਪਣੇ ਖੇਤਰੀ ਪੱਧਰ ਤੇ ਫੈਸਲਾ ਲੈ ਸਕਦੇ ਨੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman TV, Mohali.